ਟਰੱਕ ਵਾਲੇ ਬੰਦੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਪਤਾ ਹੀ ਨਹੀਂ ਕਿਹਨੇ ਰੋਕ ਲੈਣੀ ਹੈ, ਕੀ ਉਹਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ। ਕੋਈ ਮਾੜਾ ਜਿਹਾ ਕਿਸੇ ਨੇ ਮੋਟਰਸਾਈਕਲ ਲਿਆ ਕੇ ਪਿੱਛੋਂ ਮਾਰਿਆ, ਉਹ ਕਸੂਰਵਾਰ ਟਰੱਕ ਵਾਲਾ। ਪਹਿਲਾਂ ਮੋਟਰਸਾਈਕਲ ਵਾਲਿਆਂ ਨਾਲ ਨਿਬੜੋ, ਫਿਰ ਪੁਲਿਸ ਵਾਲਿਆਂ ਨਾਲ ਨਿਬੜੋ।
ਕਿ ਡਰਾਈਵਰ ਤਾਂ ਰੇਸ ਤੋਂ ਪੈਰ ਹੀ ਨਹੀਂ ਚੱਕਦੇ ਕਿ ਵੱਡੀ ਗੱਡੀ ਹੁੰਦੀ ਹੈ।
ਦੇਖੋ ਮੇਰੀ ਮੇਰੀ ਗੱਲ ਸੁਣੋ, ਸੋ ਮੰਨ ਲਓ ਮੇਰਾ ਟਰੱਕ ਗਿਆ ਰਾਏਪੁਰ, ਉੱਥੇ ਜਾ ਕੇ ਮੇਰੇ ਟਰੱਕ ਦਾ ਐਕਸੀਡੈਂਟ ਹੋ ਗਿਆ ਤਾਂ ਮਾਲਕ ਨੂੰ ਉੱਥੇ ਜਾ ਕੇ ਉਹਦੀ ਜ਼ਮਾਨਤ ਕਰਾਉਣੀ ਪਊਗੀ।
ਹੂੰ।
ਇਹ ਇਹ ਦੱਸੋ ਕਿਵੇਂ ਤਰਕ ਸੰਗਤ ਹੈ ਕਾਨੂੰਨ ਇਹ?
ਇਹ ਕਿਉਂ ਹੁੰਦਾ ਗਾ ਕਿ ਵੱਡੀ ਗੱਡੀ ਵਾਲੇ ਦਾ ਕਸੂਰ ਹਮੇਸ਼ਾ ਨਿਕਲ ਜਾਂਦਾ ਹੈ?
ਟਰੱਕ ਵਾਲਾ ਤਾਂ ਆਪ ਵਿਕਟਮ ਹੈ ਇੱਕ ਤਰ੍ਹਾਂ ਨਾਲ। ਜਦੋਂ ਉਹ ਰੋਡ ਤੇ ਉਤਰਦਾ ਹੈ, ਉਹਦਾ ਤੁਸੀਂ ਬੀਪੀ, ਉਹਦੀਆਂ ਸਾਰੇ ਉਹਦੇ ਪੈਰਾਮੀਟਰ ਤੁਸੀਂ ਚੈੱਕ ਕਰੋ, ਵਾਈਟਲਸ ਉਹਦੇ ਲਓ, ਹਨਾ, ਕਿੰਨੀ ਟੈਨਸ਼ਨ ਕਿੰਨੀ ਸਟ੍ਰੈਸ 'ਚ ਉਹ ਲੰਘ ਰਿਹਾ ਹੁੰਦਾ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਗੁੰਡਾਗਰਦੀ ਕਰ ਰਿਹਾ ਹੋਊ ਸੜਕ?
ਹੂੰ। ਜੀ।
ਤੁਸੀਂ ਕਿਸੇ ਟ੍ਰੈਫਿਕ ਦੇ ਵਿੱਚ ਬਠਿੰਡੇ ਹੀ ਲੈ ਲਓ, ਕਿਸੇ ਉਹ ਕਮਰਸ਼ੀਅਲ ਵਹੀਕਲ ਨੂੰ ਉੱਥੇ ਟ੍ਰੈਫਿਕ ਪੁਲਿਸ ਲੰਘਣ ਨਹੀਂ। ਇੱਥੋਂ ਤੁਸੀਂ ਆਗਰੇ ਤੋਂ ਲੈ ਕੇ ਝਾਂਸੀ ਤੱਕ ਜਾਣਾ, ਪੰਜ ਛੇ ਬੈਰੀਅਰ ਪੈਂਦੇ ਆ, ਦੋ ਦੋ ਹਜ਼ਾਰ ਰੁਪਏ ਤੋਂ ਘੱਟ ਕੋਈ ਬੈਰੀਅਰ ਤੇ ਉਹ ਲੰਘਣ ਨਹੀਂ ਦਿੰਦੇ। ਇੰਟਰਸਟੇਟ ਸ਼ਰੇਆਮ
ਪੰਜੇ ਉਂਗਲਾਂ ਬਰਾਬਰ ਤੇ ਨੇ, ਕਈ ਨੁਕਸਾਨ ਵੀ ਕਰ ਦਿੰਦੇ ਨੇ।
ਕਰ ਦਿੰਦੇ ਆ। ਫਿਰ ਮਾੜੇ ਡਰਾਈਵਰ ਆ, ਨਹੀਂ ਉਹਨਾਂ ਨੂੰ ਕੰਮ ਵੀ ਨਹੀਂ ਮਿਲਦਾ, ਘਰੇ ਬੈਠੇ ਰਹਿੰਦੇ ਆ।
ਇਕੱਲੇ ਡਰਾਈਵਰ ਮਾਲਕ ਵੀ ਮਾੜੇ ਹੋ ਸਕਦੇ ਆ।
ਤੁਸੀਂ ਹੈਪੀ ਜੀ ਹੈਰਾਨ ਹੋਵੋਗੇ, ਮੇਰੇ ਕੋਲੇ ਪੰਜ ਟਰੱਕ ਨੇ, ਇੱਕ ਮਹੀਨੇ ਦੇ ਮੈਂ ਕਿੰਨੇ ਟੋਲ ਕਿੰਨੇ ਟੋਲ ਦਿੰਦਾ ਹੋਊਗਾ ਤੁਹਾਨੂੰ ਪਤਾ?
ਹੂੰ।
ਡੇਢ ਪੌਣੇ ਦੋ ਲੱਖ ਰੁਪਏ ਦੇ ਟੋਲ।
ਮੁੰਡੇ ਕੁੜੀਆਂ ਜਾਂ ਜਿਹੜੇ ਆਉਣਾ ਚਾਹੁੰਦੇ ਇਸ ਖੇਤਰ 'ਚ, ਉਹ ਇਹਨੂੰ ਮਾੜਾ ਸਮਝਦੇ ਆ, ਪਰ ਵਿਦੇਸ਼ 'ਚ ਜਾ ਕੇ, ਅਮਰੀਕਾ ਕੈਨੇਡਾ ਜਾ ਕੇ ਕਹਿੰਦੇ ਅਸੀਂ ਟਰੱਕ ਚਲਾਉਣੇ ਸਾਡਾ ਮਾਣ ਆ।
ਗੱਲ ਤੁਹਾਡੀ ਰਿਸਪੈਕਟ ਦੀ ਹੈ, ਤੁਹਾਡੇ ਮਤਲਬ ਉਹ ਆਬਲੀਗੇਸ਼ਨਸ ਦੀ ਹੈ, ਜਿਹੜੀਆਂ ਜਿਹੜੀਆਂ ਡਿਫੀਕਲਟੀਜ਼ ਆ ਉਹਨਾਂ ਦੀ ਹੈ।
ਉੱਥੇ ਰਿਸਪੈਕਟ ਹੈ,
ਉੱਥੇ ਰਿਸਪੈਕਟ ਹੈ ਬਹੁਤ ਜ਼ਿਆਦਾ ਹੈ, ਬਿਲਕੁਲ ਨਹੀਂ ਹੈ।
ਇੱਥੇ ਰਿਸਪੈਕਟ ਨਹੀਂ ਹੈ। ਕਾਨੂੰਨ ਹੈ ਕੀ ਹੈ ਹਿੱਟ ਐਂਡ ਰਨ?
ਕਾਨੂੰਨ ਦੇ ਨਾਲੋਂ ਕਾਮਨ ਸੈਂਸ ਤੇ ਨਿਆਂ ਜ਼ਿਆਦਾ ਇੰਪੋਰਟੈਂਟ ਹੁੰਦਾ।
ਖੇਤੀ ਕਾਨੂੰਨ ਆਉਂਦੇ ਆ, ਖੇਤੀ ਕਾਨੂੰਨ 'ਚ ਚਰਚਾ ਬਣਦੀ ਹੈ ਕਿ ਛੋਟੇ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਵੱਡੇ ਬਿਰਲਿਆਂ ਟਾਟਿਆਂ ਨੂੰ ਦੇ ਦਿੱਤੀ ਜਾਣੀ ਹੈ। ਉਹੀ ਕਿਸਾਨ ਜਿਨ੍ਹਾਂ ਦਾ ਆਪਦਾ ਖੇਤ ਸੀ ਉੱਥੇ ਦਿਹਾੜੀ ਕਰਨ ਜਾਇਆ ਕਰਨਗੇ। ਇਹ ਟਰੱਕਾਂ ਨਾਲ ਵੀ ਵਾਪਰ ਸਕਦਾ।
ਅੱਜ ਸੌ ਸੌ ਦੋ ਦੋ ਸੌ ਟਰੱਕ ਵਾਲੀਆਂ ਵੱਡੀਆਂ ਵੱਡੀਆਂ ਫਰਮਾਂ ਹੈਗੀਆਂ, ਵੱਡੇ ਟੈਂਡਰ ਲੈਂਦੀਆਂ, ਫਿਰ ਜੇ ਉਹ ਛੋਟੇ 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 ਟਰੱਕ ਤਾਂ ਆਟੋਮੈਟਿਕ ਹੀ ਖਤਮ ਹੋ ਰਹੇ। ਤੁਸੀਂ ਕੋਈ ਵੀ ਬੰਦਾ ਇੱਕ ਦੋ ਟਰੱਕ ਵਾਲਾ ਮਾਲਕ ਆ ਜਿਹੜਾ, ਉਹ ਸਰਵਾਈਵ ਹੀ ਨਹੀਂ ਕਰ ਪਾ ਰਿਹਾ,
ਹੂੰ। ਜਿਵੇਂ ਜ਼ਮੀਨ ਵਾਲਾ ਜਿਹਦੇ ਕੋਲੇ ਕਿੱਲਾ ਡੇਢ ਕਿੱਲਾ ਜ਼ਮੀਨ ਹੈ।
ਜਿਵੇਂ ਜ਼ਮੀਨ ਵਾਲਾ ਮਾਮਲਾ। ਪੰਜਾਹ ਲੱਖ ਰੁਪਏ ਦਾ ਟਰੱਕ ਹੈ, ਇਹ ਤਾਂ ਜੀ ਬੈਕਫਾਇਰ ਕਰਨ ਵਾਲੀ ਚੀਜ਼ ਬਣ ਗਈ ਹੈ। ਟਰੱਕ ਤਾਂ ਇੰਨੇ ਮਹਿੰਗੇ ਟਰੱਕ ਨੇ, ਮਤਲਬ ਤੁਸੀਂ ਲੱਖ ਰੁਪਏ ਦੀ ਕਿਸ਼ਤ ਹੈ।
S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ Happy ਭਗਤਾ ਪ੍ਰੋਗਰਾਮ ਦਿਲਦਾਰ ਬੰਦੇ ਲੈ ਕੇ ਆਇਆ। ਮੌਸਮ ਸਰਦੀ ਦਾ ਤੇ ਸਰਦੀ ਦੇ ਮੌਸਮ ਦੇ ਵਿੱਚ ਗੱਲ ਦਿਲਦਾਰ ਬੰਦਿਆਂ ਨਾਲ ਹੀ ਕਰਾਂਗੇ। ਡਰਾਈਵਰੀ ਦੇ ਉੱਤੇ, ਟਰੱਕਾਂ ਦੇ ਉੱਤੇ ਸਾਡੀ ਜ਼ਿੰਦਗੀ ਖੜੀ ਹੈ। ਜ਼ਿੰਦਗੀ ਦਾ ਜੋ ਵੀ ਸਾਜੋ ਸਮਾਨ, ਰਸੋਈ ਤੋਂ ਲੈ ਕੇ ਘਰ ਦਾ ਜੋ ਵੀ ਹੈ, ਇਹ ਟਰੱਕਾਂ ਵਾਲੇ ਵੀਰ ਹੀ ਸਾਡੇ ਤੱਕ ਪਹੁੰਚਦਾ ਕਰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਕਾਨੂੰਨ ਬਣਿਆ ਹਿੱਟ ਐਂਡ ਰਨ, ਉਸ ਨੂੰ ਲੈ ਕੇ ਰੋਸ ਹੈ ਡਰਾਈਵਰ ਭਾਈਚਾਰੇ ਦੇ ਵਿੱਚ। ਸੜਕਾਂ ਜਾਮ ਹੋਈਆਂ, ਟਰੱਕ ਰੁਕ ਗਏ, ਡੀਜ਼ਲ ਪੈਟਰੋਲ ਨਹੀਂ ਮਿਲਿਆ, ਲੋਕ ਸੜਕਾਂ ਤੇ ਲਾਈਨਾਂ ਲਾ ਕੇ ਖੜੇ, ਪੈਟਰੋਲ ਪੰਪਾਂ ਤੋਂ ਡੀਜ਼ਲ ਨਾ ਮਿਲਣ ਦੇ ਕਾਰਨ ਸਮੱਸਿਆ ਆਈ। ਅੱਜ ਗੱਲ ਕਰਾਂਗੇ, ਮੇਰਾ ਪਿੰਡ ਹੈ ਭਗਤਾ ਭਾਈ ਕਾ, ਭਗਤਾ ਭਾਈ ਦੇ ਵਿੱਚ ਬੈਠੇ ਹਾਂ, ਟਰੱਕ ਯੂਨੀਅਨ ਦੇ ਵਿੱਚ ਬੈਠੇ ਹਾਂ ਤੇ ਸਾਡੇ ਭਗਤਾ ਭਾਈ ਤੋਂ ਰਤੇਸ਼ ਕੁਮਾਰ, ਰਿੰਕੂ ਭਗਤਾ, ਕੌਰ ਸਿੰਘ ਜੀ ਤੇ ਬਾਈ ਦਰਸ਼ਨ, ਦਰਸ਼ਨ ਜੀ ਨੇ ਤੁਹਾਡਾ ਨਾਮ ਕਰਮਜੀਤ ਸਿੰਘ ਜੀ, ਕਰਮਜੀਤ ਜੀ ਸਾਡੇ ਨਾਲ ਨੇ।
ਕਰਮਜੀਤ ਸਿੰਘ।
ਗੱਲਬਾਤ ਕਰਾਂਗੇ ਕਿ ਜੋ ਮਾਲਕ ਨੇ, ਜਿਨ੍ਹਾਂ ਕੋਲੇ ਟਰੱਕ ਨੇ, ਜਿਨ੍ਹਾਂ ਕੋਲੇ ਜ਼ਿਆਦੇ ਨੇ, ਉਹਨਾਂ ਦੇ ਹਾਲਾਤ ਕੀ ਨੇ, ਜਿਨ੍ਹਾਂ ਕੋਲੇ ਇੱਕ ਟਰੱਕ ਹੈ ਉਹਨਾਂ ਦੇ ਹਾਲਾਤ ਕੀ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਹੈਪੀ ਜੀ।
ਰਿੰਕੂ ਬਾਈ, ਪਹਿਲਾਂ ਸ਼ੁਰੂਆਤ ਹੀ ਕਾਨੂੰਨ ਤੋਂ ਕਰਦੇ ਹਾਂ। ਕਾਨੂੰਨ ਹੈ ਕੀ ਹੈ ਹਿੱਟ ਐਂਡ ਰਨ?
ਅਸਲ ਦੇ ਵਿੱਚ ਕਾਨੂੰਨ, ਜਿਵੇਂ ਆਪਾਂ ਜੌਲੀ ਐਲ ਐਲ ਬੀ ਸ਼ਾਇਦ ਫਿਲਮ ਆਈ ਸੀ, ਉਹਦੇ ਵਿੱਚ ਆਪਾਂ ਦੇਖਿਆ ਵੀ ਉਹ ਉਹ ਐਕਚੁਅਲ ਦੇ ਵਿੱਚ ਹਿੱਟ ਐਂਡ ਰਨ ਦਾ ਮਾਮਲਾ ਸੀ।
ਹੂੰ ਹੂੰ
ਆਮ ਜ਼ਿੰਦਗੀ ਦੇ ਐਕਸੈਪਸ਼ਨਲ ਕੇਸ ਜ਼ਿੰਦਗੀ ਦੇ ਵਿੱਚ ਹੁੰਦੇ ਰਹਿੰਦੇ ਨੇ, ਪਰ ਉਹਨਾਂ ਨੂੰ ਕਾਨੂੰਨ ਬਣਾਉਣਾ, ਉਹਨਾਂ ਮਸਲਿਆਂ ਤੇ ਸਖਤੀ ਨਾਲ ਉਹਨਾਂ ਨੂੰ ਹਰ ਇੱਕ ਇੱਕ ਚੀਜ਼ ਨੂੰ ਉਸ ਦਾਇਰੇ ਦੇ ਵਿੱਚ ਲੈ ਕੇ ਆਉਣਾ ਸੰਭਵ ਨਹੀਂ ਹੈ। ਜੋ ਅੱਜ ਅੱਜ ਦੀ ਬੁਨਿਆਦੀ ਡਰਾਫਟ ਹੀ ਹੈ ਹਲੇ ਬਿੱਲ ਦਾ ਬਣਿਆ, ਕੋਈ ਉਹਦੇ ਵਿੱਚ ਉਹਦੀਆਂ ਡਾਈਮੈਂਸ਼ਨਸ ਹਲੇ ਆਪਾਂ ਚੈੱਕ ਨਹੀਂ ਕਰ ਸਕੇ, ਪਰ ਜਿੰਨਾ ਕੁ ਉਸ ਮਾਮਲੇ ਤੋਂ, ਉਸ ਕਾਨੂੰਨ ਤੋਂ, ਜੋ ਆਸੇ-ਪਾਸੇ ਤੋਂ ਸੋਸ਼ਲ ਮੀਡੀਆ ਤੋਂ ਸੁਣਿਆ, ਉਹਦੇ ਮਾਮਲੇ 'ਚ ਇੰਨਾ ਕੀ ਲੱਗਦਾ ਵੀ ਇਹ ਹਿੱਟ ਐਂਡ ਰਨ ਦਾ ਮਾਮਲਾ ਵੀ ਆਮ ਆਮ ਹਰ ਇੱਕ ਉਸ ਟਰੱਕ ਨੂੰ, ਉਸ ਗੱਡੀ ਨੂੰ ਉਸ ਦਾਇਰੇ ਦੇ ਵਿੱਚ ਲੈ ਕੇ ਆਉਣਾ, ਉਸ ਇੱਕ ਐਕਸੈਪਸ਼ਨਲ ਕੇਸ ਨੂੰ ਬੁਨਿਆਦ ਬਣਾ ਕੇ, ਇਹ ਕਿਸੇ ਵੀ ਤਰ੍ਹਾਂ ਨਾਲ ਤਰਕ ਸੰਗਤ ਨਹੀਂ ਹੈ। ਬਾਕੀ ਜਦੋਂ ਕਾਨੂੰਨ ਦੀ ਗੱਲ ਆਉਂਦੀ ਹੈ ਤਾਂ ਕਾਨੂੰਨ ਦੇ ਨਾਲੋਂ ਕਾਮਨ ਸੈਂਸ ਤੇ ਨਿਆਂ ਜ਼ਿਆਦਾ ਇੰਪੋਰਟੈਂਟ ਹੁੰਦਾ, ਤੇ ਉਹ ਕਾਨੂੰਨ ਦੀ ਸਖਤੀ ਕੋਈ ਨਿਆਂ ਲੈ ਕੇ ਆਉਣ ਦੇ ਵਿੱਚ ਕਦੇ ਵੀ ਸਹਾਇਕ ਨਹੀਂ ਹੁੰਦੀ, ਮੇਰਾ ਤਾਂ ਇਹੀ ਮੰਨਣਾ ਹੈ।
ਹੂੰ
ਬਾਕੀ ਜਦੋਂ ਉਹ ਕਾਨੂੰਨ ਬਣੂਗਾ, ਉਹਦੇ ਵਿੱਚ ਕੀ ਡਾਇਮੈਂਸ਼ਨਸ ਆਉਂਦੀਆਂ, ਫਿਰ ਉਹਦੇ ਬਾਰੇ ਆਪਾਂ ਖੁੱਲ੍ਹ ਕੇ ਵੀ ਇਸ ਮਾਮਲੇ ਤੇ ਗੱਲ ਕਰ ਸਕਦੇ ਹਾਂ।
ਇਹ ਕਿਉਂ ਹੁੰਦਾ ਗਾ ਕਿ ਵੱਡੀ ਗੱਡੀ ਵਾਲੇ ਦਾ ਕਸੂਰ ਹਮੇਸ਼ਾ ਨਿਕਲ ਜਾਂਦਾ ਹੈਗਾ?
ਇਹ ਇਹ ਸਾਡੇ ਸਟਰਕਚਰ ਦੇ ਵਿੱਚ ਪ੍ਰੋਬਲਮ, ਸਾਡੇ ਸਟਰਕਚਰ ਦੇ ਵਿੱਚ ਹੈ ਵੀ ਜਿਵੇਂ ਮੰਨ ਲਓ ਕੋਈ ਮੋਟਰਸਾਈਕਲ ਵਾਲਾ ਆ ਗਿਆ, ਮੋਟਰਸਾਈਕਲ ਵੱਡੀ ਟਰੱਕ ਦੇ ਵਿੱਚ ਵੱਜਿਆ, ਭਾਵੇਂ ਖੜੇ 'ਚ ਹੀ ਵੱਜਿਆ, ਉੱਥੇ ਇਹ ਥੋੜ੍ਹਾ ਦੇਖਣਾ ਵੀ ਕਿਸੇ ਦੀ ਗਲਤੀ ਕਿਹਦੀ ਹੈ, ਕਿਸੇ ਨੇ ਕਸੂਰ ਕਿਹਨੇ ਕੀਤਾ, ਉੱਥੇ ਇਹੀ ਬਣਾ ਦੇਣਾ ਵੀ ਵੱਡੀ ਗੱਡੀ ਵਾਲੇ ਦਾ ਹੀ ਕਸੂਰ ਹੈ। ਬਾਕੀ ਥੋੜ੍ਹਾ ਜਿਹਾ ਇਹ ਹੈ ਵੀ ਨਾ ਸਾਡੇ ਕੋਲੇ, ਜਿਵੇਂ ਤੁਸੀਂ ਕੈਨੇਡਾ ਅਮਰੀਕਾ ਜਾਓ, ਉੱਥੇ ਜੇ ਐਕਸੀਡੈਂਟ ਹੁੰਦਾ ਤੁਹਾਡਾ ਕੋਈ ਇਸ਼ੂ ਨਹੀਂ ਬਣਦਾ, ਠੀਕ ਹੈ।
ਹੂੰ
ਦੋਨੇ ਦੋਨੇ ਚੀਜ਼ਾਂ ਦੇ ਤੁਹਾਡੇ ਇੰਸ਼ੋਰੈਂਸ ਦੇ ਡਾਕੂਮੈਂਟਸ ਲੈ ਲੈਂਦੇ ਆ, ਉਹ ਸੰਬੰਧਿਤ ਅਧਿਕਾਰੀਆਂ ਨੂੰ ਭੇਜ ਦਿੰਦੇ ਆ, ਉਹਦੇ ਵਿੱਚ ਜਿਹਦਾ ਜਿੰਨਾ ਲਾਸ ਹੁੰਦਾ ਉਹਦੀ ਉਹ ਪੂਰਤੀ ਹੋ ਜਾਂਦੀ ਹੈ। ਕੋਈ ਤੁਹਾਡਾ ਕੋਈ ਪੁਲਿਸ ਕੇਸ ਨਹੀਂ ਬਣਦਾ, ਕੋਈ ਤੁਹਾਡੀ ਹਰਾਸਮੈਂਟ ਨਹੀਂ ਹੁੰਦੀ, ਕੋਈ ਤੁਹਾਨੂੰ ਸੀਜ਼ ਨਹੀਂ ਕੀਤਾ ਜਾਂਦਾ। ਇੱਥੇ ਮਤਲਬ ਛੋਟੀ ਜਿਹੀ ਗੱਲ ਤੇ ਐਡਾ ਵੱਡਾ ਬਰਡਨ ਬਣ ਜਾਂਦਾ। ਤੁਸੀਂ ਮੈਨੂੰ ਦੱਸੋ, ਮੰਨ ਲਓ ਮੇਰਾ ਟਰੱਕ ਗਿਆ ਰਾਏਪੁਰ, ਉੱਥੇ ਜਾ ਕੇ ਮੇਰੇ ਟਰੱਕ ਦਾ ਐਕਸੀਡੈਂਟ ਹੋ ਗਿਆ ਤਾਂ ਮਾਲਕ ਨੂੰ ਉੱਥੇ ਜਾ ਕੇ ਉਹਦੀ ਜ਼ਮਾਨਤ ਕਰਾਉਣੀ ਪਊਗੀ।
ਹੂੰ
ਇਹ ਇਹ ਦੱਸੋ ਕਿਵੇਂ ਤਰਕ ਸੰਗਤ ਦਾ ਕਾਨੂੰਨ ਇਹ ਕੋਈ?
ਕਾਨੂੰਨ ਦੀਆਂ ਬਾਰੀਕੀਆਂ ਨੂੰ ਛਾਨਣਾ, ਉਹ ਕਲੋਨੀਅਲ ਜਿਹੜਾ ਸਾਡਾ ਨਿਜ਼ਾਮ ਸੀ ਉਹ ਤੋਂ ਮੁਕਤੀ ਪਾਉਣੀ ਅੱਜ ਸਾਡੇ ਵੱਸ ਦੀ ਗੱਲ ਤਾਂ ਹੈ ਨਹੀਂ ਗੀ।
ਜੀ।
ਉਲਟਾ ਮਤਲਬ ਉਹਨਾਂ ਚੀਜ਼ਾਂ ਨੂੰ ਹੋਰ ਬੇੜੀਆਂ ਦੇ ਵਿੱਚ ਜਕੜਨਾ, ਇਹ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕੋਈ ਕੋਈ ਬਹੁਤਾ ਇਹਦੇ ਨਾਲ ਕੋਈ ਫਾਇਦਾ ਹੋਊਗਾ।
ਹੂੰ
ਆਪਾਂ ਦੇਖ ਹੀ ਲਿਆ ਰੇਪ ਦੇ ਮਾਮਲੇ ਤੇ ਹੋਰ ਐਨ ਡੀ ਪੀ ਐਸ ਦਾ ਐਕਟ ਲਿਆਂਦਾ, ਕਾਨੂੰਨ ਦੀ ਸਖਤੀ, ਕਦੇ ਕਾਨੂੰਨ ਦੀ ਸਖਤੀ ਨਾਲ ਕੋਈ ਚੀਜ਼ਾਂ ਰੁਕਦੀਆਂ ਥੋੜ੍ਹਾ।
ਨਹੀਂ, ਜਿਵੇਂ ਕਾਨੂੰਨ ਦੇ ਕਾਰਨ ਜਿਵੇਂ ਆ ਦੋ ਦਿਨ ਜਿਹੜਾ ਟਰੱਕ ਜਾਮ ਹੋ ਗਏ, ਤੇਲ ਨਹੀਂ ਮਿਲਿਆ, ਲੋਕਾਂ ਦੇ ਵਿੱਚ ਇਹ ਕਿਉਂ ਭਾਵਨਾ, ਅੱਜ ਕਰੋਨਾ ਸੰਕਟ ਆਉਂਦਾ ਹੈ, ਨੋਟਬੰਦੀ ਹੁੰਦੀ ਹੈ, ਤੇ ਲੋਕਾਂ ਦਾ ਸਰਕਾਰਾਂ ਤੋਂ ਦਿਲ ਉੱਕ ਗਿਆ ਗਾ, ਉਹਨਾਂ ਨੂੰ ਲੱਗਦਾ ਕਿ ਅਸੀਂ ਆਪਣਾ ਆਪ ਹੱਲ ਕਰਨਾ ਗਾ।
ਹਾਂਜੀ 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 ਹੂੰ
ਜਿਵੇਂ ਪੈਟਰੋਲ ਪੰਪਾਂ ਤੇ ਦੇਖੀਆਂ ਲਾਈਨਾਂ ਲੱਗ ਗਈਆਂ, ਲੋਕਾਂ ਨੂੰ ਕਈਆਂ ਨੂੰ ਲੋੜ ਵੀ ਨਹੀਂ, ਉਹ ਵੀ ਡਰਮ ਭਰਾ ਕੇ ਰੱਖੀ ਜਾਂਦੇ ਘਰੇ।
ਹੂੰ ਹੂੰ ਇਹ ਤਾਂ ਲੋਕਾਂ ਦੀ ਭਰੋਸੇਯੋਗਤਾ ਹੈ।
ਮਤਲਬ ਨਹੀਂ ਸਰਕਾਰ ਤੋਂ ਉੱਠ ਗਈ।
ਜਦ ਮੈਂ ਉਹੀ ਕਹਿੰਦਾ, ਲੋਕਾਂ ਦੀ ਸਰਕਾਰ ਦੇ ਵਿੱਚ ਤਾਂ ਭਰੋਸੇਯੋਗਤਾ ਅੱਜ ਵੀ ਜ਼ੀਰੋ ਹੈ। ਤੁਸੀਂ ਕਿਸੇ ਸਾਡੇ ਲੀਡਰ ਦੀ ਗੱਲ ਕਰ ਲਓ, ਕਿਸੇ ਪਾਰਟੀ ਦੀ ਗੱਲ ਕਰ ਲਓ, ਕਿਸੇ ਸਰਕਾਰ ਦੀ ਗੱਲ ਕਰ ਲਓ, ਭਾਵੇਂ ਉਹ ਤਹਿ ਦਿਲੋਂ ਹੀ ਵੋਟਾਂ ਪਾਉਂਦਾ, ਕਿਸੇ ਪਾਰਟੀ ਦਾ ਉਹ ਸਪੋਰਟਰ ਵੀ ਹੈਗਾ, ਪਰ ਉਹਦੀ ਕੋਈ ਸਰਕਾਰ ਤੇ ਭਰੋਸੇਯੋਗਤਾ ਤਾਂ ਜ਼ੀਰੋ ਹੈ ਨਾ।
ਹੂੰ ਹੂੰ
ਕੋਈ ਖੁੱਲ੍ਹ ਕੇ ਬੋਲਦਾ ਨਹੀਂ ਬੋਲਦਾ, ਇਹ ਲੋਕਾਂ ਨੂੰ ਲੱਗਦਾ ਵੀ ਉਹਨਾਂ ਦੇ ਉਹਨਾਂ ਦੇ ਮਸਲੇ ਤਾਂ ਲੋਕਾਂ ਨੂੰ ਆਪ ਹੀ ਹੱਲ ਕਰਨੇ ਪੈਣੇ।
ਮਤਲਬ ਲੋਕਾਂ ਨੂੰ ਲੱਗਦਾ ਕਿ ਸਾਨੂੰ ਆਪ ਹੀ ਹੱਲ ਕਰਨਾ ਪੈ। ਹੂੰ ਇਹੀ ਕਾਰਨ ਆ।
ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ।
ਹਾਂ, ਨਹੀਂ ਪਰ ਡਰਾਈਵਰਾਂ ਦੇ ਉੱਤੇ ਅਕਸਰ ਕਹਿੰਦੇ ਆ ਕਿ ਡਰਾਈਵਰ ਤਾਂ ਰੇਸ ਤੋਂ ਪੈਰ ਹੀ ਨਹੀਂ ਚੱਕਦੇ ਕਿ ਵੱਡੀ ਗੱਡੀ ਹੁੰਦੀ ਹੈ।
ਦੇਖੋ ਮੇਰੀ ਮੇਰੀ ਗੱਲ ਸੁਣੋ, ਸਾਡੇ ਅਸੀਂ ਸਾਰੇ ਜਿੰਨੇ ਬੰਦੇ ਬੈਠੇ ਆ ਟਰੱਕਿੰਗ ਨਾਲ ਅਸੀਂ ਸੰਬੰਧਿਤ ਆ, ਠੀਕ ਹੈ।
ਹਾਂ
ਮੈਨੂੰ ਨਿੱਜੀ ਤੌਰ ਤੇ ਵੀਹ ਸਾਲ ਹੋ ਗਏ ਟਰੱਕ ਚਲਾਉਂਦੇ, ਮੈਨੂੰ ਕਦੇ ਵੀ ਡਰਾਈਵਰ ਨੂੰ ਲੈ ਕੇ ਕਦੇ ਕੋਈ ਪਰੇਸ਼ਾਨੀ ਨਹੀਂ ਆਈ, ਠੀਕ ਹੈ ਨਾ। ਮੇਰੀ ਗੱਡੀ ਅੱਜ ਤੱਕ ਕੋਈ ਸਿਰਫ ਇੱਕ ਐਕਸੀਡੈਂਟ ਹੋਇਆ, ਉਹ ਵੀ ਸਾਰੇ ਬੰਦੇ ਇਹ ਜਾਣਦੇ ਆ ਵੀ ਉਹ ਵੀ ਛੱਤੀਸਗੜ੍ਹ ਏਰੀਆ ਦੇ ਵਿੱਚ ਹੋਇਆ ਸੀ, ਜਿਹੜਾ ਮੂਹਰੋਂ ਗੱਡੀ ਲੈ ਕੇ ਆਉਂਦਾ, ਗੱਡੀ ਇੱਧਰੋਂ ਘਾਟ ਉਤਰਦੀ ਸੀ, ਜਿਵੇਂ ਆਪਾਂ ਕਹਿੰਦੇ ਆ ਮੇਰੀ ਗੱਡੀ ਉੱਪਰ ਆਪਾਂ ਆ ਰਹੀ ਸੀ, ਉਹ ਦੂਜਾ ਮੁੰਡਾ ਅਣਜਾਣ ਸੀ, ਕੰਡਕਟਰ ਸੀ, ਚਲਾਉਂਦਾ ਸੀ, ਉਹਨੇ ਬੇਵਕੂਫੀ ਦੇ ਨਾਲ ਸ਼ਰੇਆਮ ਮਤਲਬ ਗੱਡੀ ਲਿਆ ਕੇ ਉਹ ਗੱਡੀ ਦੇ ਵਿੱਚ ਮਾਰੀ।
ਹੂੰ
ਅਦਰਵਾਈਜ਼ ਮੈਂ ਵੀਹ ਸਾਲਾਂ ਦੇ ਵਿੱਚ ਦੇਖਿਆ, ਸਾਡੇ ਜਿਵੇਂ ਟਰੱਕਾਂ ਵਾਲੇ ਕਹਿੰਦੇ ਨੇ ਵੀ ਡੰਡਾ ਟੱਚ ਵੀ ਗੱਡੀਆਂ ਨਹੀਂ ਹੋਈਆਂ, ਕਦੇ ਕੋਈ ਪ੍ਰੋਬਲਮ ਨਹੀਂ ਆਈ। ਕੋਈ ਮੇਰਾ ਸਾਡੇ ਕੋਲੇ ਜੀ ਪੀ ਐਸ ਲੱਗੇ ਆ, ਕਦੇ ਵੀ ਇਉਂ ਨਹੀਂ ਹੁੰਦਾ ਓਵਰ ਸਪੀਡ। ਮਤਲਬ ਟਰੱਕ ਵਾਲਾ ਤਾਂ ਆਪ ਵਿਕਟਮ ਹੈ ਇੱਕ ਤਰ੍ਹਾਂ ਨਾਲ, ਜਦੋਂ ਉਹ ਰੋਡ ਤੇ ਉਤਰਦਾ ਉਹਦਾ ਤੁਸੀਂ ਬੀ ਪੀ ਉਹਦੀਆਂ ਸਾਰੇ ਉਹਦੇ ਪੈਰਾਮੀਟਰ ਤੁਸੀਂ ਚੈੱਕ ਕਰੋ, ਵਾਈਟਲਸ ਉਹਦੇ ਲਓ, ਹਨਾ, ਕਿੰਨੀ ਟੈਨਸ਼ਨ ਕਿੰਨੀ ਸਟ੍ਰੈਸ 'ਚ ਉਹ ਲੰਘ ਰਿਹਾ ਹੁੰਦਾ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਗੁੰਡਾਗਰਦੀ ਕਰ ਰਿਹਾ ਉਹ ਸੜਕ ਤੇ?
ਹੂੰ ਜੀ ਹੂੰ
ਮਤਲਬ ਇਹ ਸਾਰੇ ਮੇਰੇ ਛੇ ਡਰਾਈਵਰ ਨੇ, ਪੰਜ ਡਰਾਈਵਰ ਮੈਂ ਦਾਅਵੇ ਨਾਲ ਕਹਿਣਾ ਕੋਈ ਉਹਨਾਂ ਦੇ ਵਿੱਚੋਂ ਇੱਕ ਇੱਕ ਪਰਸੈਂਟ ਵੀ ਨਸ਼ਾ ਨਹੀਂ ਕਰਦਾ।
ਹੂੰ ਇਹ ਦੋਸ਼ ਹੀ ਲੱਗਦੇ ਆ।
ਇਹ ਦੋਸ਼ ਹੀ ਲੱਗਦੇ ਆ ਸਾਡੇ ਸਾਰੇ ਡਰਾਈਵਰ। ਜਿੰਨੇ ਡਰਾਈਵਰ ਨੇ ਇੱਥੇ ਬੈਠੇ ਨੇ, ਕੋਈ ਆ ਆ ਸਾਡੇ ਚਹਿਲ ਸਾਹਿਬ ਬੈਠੇ ਆ, ਖੁਦ ਗੱਡੀ ਚਲਾਉਂਦੇ ਆ, ਇਹਨਾਂ ਦੇ ਨਾਲ ਵੀ ਡਰਾਈਵਰ ਰਹਿੰਦੇ ਆ। ਇਹ ਦੇਖ ਲਓ ਕਿੰਨੇ ਕੋਈ ਪੰਜ ਚਾਰ ਪਰਸੈਂਟ ਹੁੰਦੇ ਆ ਨਸ਼ਾ ਖਾਣ ਵਾਲੇ, ਕੋਈ ਹੋ ਵੀ ਸਕਦਾ, ਪਰ ਉਹ ਨਸ਼ਾ ਖਾਣ ਦਾ ਮਤਲਬ ਇਹ ਥੋੜਾ ਵੀ ਉਹ ਚਿੱਟਾ ਪੀਂਦੇ ਆ।
ਹੂੰ ਹੂੰ
ਉਹ ਜਿਹੜਾ ਕੋਈ ਸਾਡੇ ਰਵਾਇਤੀ ਨਸ਼ੇ ਆ, ਕੋਈ ਕੋਈ ਉਹ ਸੰਗਤ ਦੇ ਵਿੱਚ ਆ ਕੇ ਲੱਗ ਗਿਆ, ਜਾਂ ਬਰਡਨ ਹੀ ਐਕਚੁਅਲ ਦੇ ਵਿੱਚ ਡਰਾਈਵਰ ਤੇ। ਜਦੋਂ ਡਰਾਈਵਰ ਇੱਥੋਂ ਜਦੋਂ ਉਹ ਇੱਥੋਂ ਗੱਡੀ ਲੈ ਕੇ ਤੁਰ ਪਿਆ, ਉਹਨੂੰ ਹਰ ਕਿਸਮ ਦੀ ਹਰਾਸਮੈਂਟ।
ਮਾਨਸਿਕ ਤੌਰ ਤੇ ਟੁੱਟੇ ਹੁੰਦੇ ਆ। ਹੂੰ
ਮੈਂ ਦੇਖੋ ਮੇਰਾ ਅੱਜ ਦਾ ਆਪਣਾ ਇਹ ਏਜੰਡਾ ਨਹੀਂਗਾ, ਤੁਸੀਂ ਕਿਸੇ ਟ੍ਰੈਫਿਕ ਦੇ ਵਿੱਚ ਬਠਿੰਡੇ ਹੀ ਲੈ ਲਓ, ਕਿਸੇ ਉਹ ਕਮਰਸ਼ੀਅਲ ਵਹੀਕਲ ਨੂੰ ਉੱਥੇ ਟ੍ਰੈਫਿਕ ਪੁਲਿਸ ਲੰਘਣ ਨਹੀਂ ਦਿੰਦੀ।
ਹੂੰ
ਜਦੋਂ ਮਰਜ਼ੀ ਜਾ ਕੇ ਤੁਹਾਡੇ ਕੋਲੇ ਕੈਮਰਾ, ਤੁਸੀਂ ਜਾ ਕੇ ਰਿਕਾਰਡ ਕਰ ਲਓ, ਉੱਥੇ ਪੰਜ ਦੋ ਘੰਟੇ ਦੀ ਸੁਪਰਵਿਜ਼ਨ ਤੇ ਤੁਸੀਂ ਉੱਥੇ ਲਾ ਲਓ, ਸਰਵੇਲੀਅੰਸ ਤੇ ਕੈਮਰਾ ਲਾ ਲਓ, ਉੱਥੇ ਦੇਖ ਲਓ ਹਾਲ ਕੀ ਹੋ ਰਿਹਾ।
ਟਰੱਕ ਵਾਲੇ ਨੂੰ ਪਹਿਲ ਦੇ ਆਧਾਰ ਤੇ ਰੋਕ ਲੈਂਦੇ ਆ ਕਿਸੇ ਵੀ ਸਟੇਟ 'ਚ।
ਮੈਂ ਕਹਿੰਦਾ ਕੋਈ ਵੀ ਕਮਰਸ਼ੀਅਲ, ਪੰਜਾਬ 'ਚ ਤਾਂ ਬਹੁਤਾ ਬੁਰਾ ਹਾਲ ਆ, ਹਾਲਾਂਕਿ ਮਤਲਬ ਤੁਸੀਂ ਜਾਓ ਯੂਪੀ ਦੇ ਵਿੱਚ ਬਹੁਤ ਖਤਮ ਹੋ ਗਿਆ। ਫਿਰ ਤੁਸੀਂ ਦੇਖੋ ਵੀ ਡਰਾਈਵਰਾਂ ਦੀ ਲੁੱਟ ਇੰਨਾ, ਮਤਲਬ ਤੁਸੀਂ ਮਤਲਬ ਗਲੋਬਲਾਈਜੇਸ਼ਨ ਦਾ ਦੌਰ ਹੈ, ਜੀਐਸਟੀ ਲੈ ਆਂਦੀ ਹੈ ਨਾ, ਸਾਰੇ ਜਿਹੜੇ ਬੈਰੀਕੇਡਸ ਖਤਮ ਕਰਤੇ।
ਹੂੰ
ਤਿੰਨ ਚਾਰ ਸਟੇਟਾਂ ਇਹੋ ਜਿਹੀਆਂ, ਤੁਸੀਂ ਐਮਪੀ, ਮਹਾਰਾਸ਼ਟਰ, ਛੱਤੀਸਗੜ੍ਹ, ਬਿਹਾਰ, ਇਹਨਾਂ ਦੇ ਤੁਸੀਂ ਇੰਨੇ ਕੁ ਇੰਟਰ ਸਟੇਟ ਬਾਰਡਰ ਲਾਏ ਹੋਏ ਆ, ਉੱਥੇ ਸ਼ਰੇਆਮ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਰੁਪਈਆ ਐਂਟਰੀ ਦੇ ਨਾਂ ਤੇ ਲੁੱਟ ਹੁੰਦੀ ਆ।
ਜੀ,
ਤੁਸੀਂ ਟਰੱਕ ਉੱਥੋਂ ਲਿਜਾ ਕੇ ਦਿਖਾਓ, ਆ ਮੇਰੀ ਗੱਡੀ ਚੱਲੀ ਆ, ਤੁਸੀਂ ਜਾ ਵੜੋ ਇੱਥੋਂ, ਤੁਸੀਂ ਆਗਰੇ ਤੋਂ ਲੈ ਕੇ ਝਾਂਸੀ ਤੱਕ ਜਾਣਾ, ਪੰਜ ਛੇ ਬੈਰੀਅਰ ਪੈਂਦੇ ਆ, ਦੋ ਦੋ ਹਜ਼ਾਰ ਰੁਪਈਏ ਤੋਂ ਘੱਟ ਕੋਈ ਬੈਰੀਅਰ ਤੇ ਉਹ ਲੰਘਣ ਨਹੀਂ ਦਿੰਦੇ ਇੰਟਰ ਸਟੇਟ, ਸ਼ਰੇਆਮ, ਕੋਈ ਲੌਜਿਕ ਨਹੀਂ, ਸਾਰੀ ਚੀਜ਼ ਇਲੌਜੀਕਲ।
ਮਾਲਕ ਸਿਰ ਪੈਂਦੀ ਸਾਰੀ ਗੱਲ ਫਿਰ।
ਮਾਲਕ ਸਿਰ ਹੀ ਪੈਣੀ ਅਲਟੀਮੇਟਲੀ, ਤਾਂ ਕਿਹਦੇ ਸਿਰ ਪੈਣੀ ਆ?
ਅੱਛਾ, ਕਾਨੂੰਨ ਦੀ ਗੱਲ ਆਪਾਂ ਫੇਰ ਕਰਦੇ ਹਾਂ। ਕਾਨੂੰਨ, ਖੇਤੀ ਕਾਨੂੰਨ ਆਉਂਦੇ ਆ, ਖੇਤੀ ਕਾਨੂੰਨ 'ਚ ਚਰਚਾ ਬਣਦੀ ਹੈ ਕਿ ਛੋਟੇ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਵੱਡੇ ਬਿਰਲਿਆਂ ਟਾਟਿਆਂ ਨੂੰ ਦੇ ਦਿੱਤੀ ਜਾਣੀ ਹੈ, ਉਹੀ ਕਿਸਾਨ ਜਿਨ੍ਹਾਂ ਦਾ ਆਪਦਾ ਖੇਤ ਸੀ ਉੱਥੇ ਦਿਹਾੜੀ ਕਰਨ ਜਾਇਆ ਕਰਨਗੇ। ਇਹ ਟਰੱਕਾਂ ਨਾਲ ਵੀ ਵਾਪਰ ਸਕਦਾ।
ਬਿਲਕੁਲ ਵਾਪਰ ਹੀ ਰਿਹਾ। ਛੋਟੇ ਅੱਜ ਤੁਸੀਂ ਦੇਖੋ ਆ ਸਾਡੇ ਟਰੱਕ ਖੜੇ ਨੇ ਸਾਰੇ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇਹਨਾਂ ਇਹਨਾਂ ਤੇ ਇੱਕ ਇੱਕ ਲਹਿਰ ਹੁੰਦੀ ਸੀ, ਅਸੀਂ ਇਹਨਾਂ ਟਰੱਕਾਂ ਦੇ ਨਾਲ ਹੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਉਦੋਂ ਜੋ ਉਦੋਂ ਦੀ ਇਕਨੋਮੀ ਸੀ ਉਹਦੇ ਹਿਸਾਬ ਨਾਲ ਸਾਡਾ ਵਧੀਆ ਰੁਜ਼ਗਾਰ ਸੀ। ਇਹ ਇਹ ਹੌਲੀ ਹੌਲੀ ਇਹ ਟਰੱਕ ਖਤਮ ਹੋ ਗਏ। ਅੱਜ ਸੌ ਸੌ ਦੋ ਦੋ ਸੌ ਟਰੱਕ ਵਾਲੀਆਂ ਵੱਡੀਆਂ ਵੱਡੀਆਂ ਫਰਮਾਂ ਹੈਗੀਆਂ, ਵੱਡੇ ਟੈਂਡਰ ਲੈਂਦੀਆਂ, ਫਿਰ ਜੇ ਉਹ ਛੋਟੇ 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 ਟਰੱਕ ਤਾਂ ਆਟੋਮੈਟਿਕ ਹੀ ਖਤਮ ਹੋ ਰਹੇ। ਅੱਜ ਤੁਸੀਂ ਤੁਸੀਂ ਕੋਈ ਵੀ ਬੰਦਾ ਇੱਕ ਦੋ ਟਰੱਕ ਵਾਲਾ ਮਾਲਕ ਆ ਜਿਹੜਾ, ਉਹ ਸਰਵਾਈਵ ਹੀ ਨਹੀਂ ਕਰ ਪਾ ਰਿਹਾ,
ਹੂੰ ਜਿਵੇਂ ਜ਼ਮੀਨ ਵਾਲਾ ਜਿਹਦੇ ਕੋਲੇ ਕਿੱਲਾ ਡੇਢ ਕਿੱਲਾ ਜ਼ਮੀਨ ਆ।
ਜਿਵੇਂ ਜ਼ਮੀਨ ਵਾਲਾ ਮਾਮਲਾ। ਬਿਲਕੁਲ ਟਰੱਕ ਇੰਨਾ ਮਹਿੰਗਾ ਜੀ, ਪੰਜਾਹ ਲੱਖ ਰੁਪਏ ਦਾ ਟਰੱਕ ਹੈ।
ਪਹਿਲਾਂ ਤਾਂ ਇਹ ਹੁੰਦਾ ਸੀ ਇੱਕ ਪਰਿਵਾਰ ਇੱਕ ਟਰੱਕ ਖਰੀਦ ਕੇ ਵੀ ਕਮਾਈ ਕਰ ਲੈਂਦਾ ਸੀਗਾ।
ਹਾਂ, ਇਹ ਗੁਜ਼ਾਰਾ ਕਰ ਸਕਦਾ ਨਹੀਂ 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 ਹੁਣ ਹੁਣ ਤਾਂ ਤੁਸੀਂ ਮਤਲਬ ਇਹ ਇਹ ਤਾਂ ਜੀ ਬੈਕਫਾਇਰ ਕਰਨ ਵਾਲੀ ਚੀਜ਼ ਬਣ ਗਈ ਹੈ।
ਹੂੰ
ਟਰੱਕ ਤਾਂ ਇੰਨੇ ਮਹਿੰਗੇ ਟਰੱਕ ਨੇ, ਮਤਲਬ ਤੁਸੀਂ ਲੱਖ ਰੁਪਏ ਦੀ ਕਿਸ਼ਤ ਹੈ, ਤੁਸੀਂ ਮੰਨ ਲਓ ਟਰੱਕ ਲੈ ਲਿਆ, ਉਹ 'ਤੇ ਪੰਦਰਾਂ ਵੀਹ ਪੰਜਾਹ ਲੱਖ ਦਾ ਟਰੱਕ ਆ, ਪੰਦਰਾਂ ਲੱਖ ਰੁਪਏ ਤਾਂ ਉਹ 'ਤੇ ਮਿਨੀਮਮ ਇਨਵੈਸਟਮੈਂਟ ਹੋ ਹੀ ਜਾਂਦੀ ਆ।
ਹੂੰ
ਉਸ ਤੋਂ ਬਾਅਦ ਉਹਦੀ ਸੱਤਰ ਅੱਸੀ ਹਜ਼ਾਰ ਰੁਪਇਆ ਮਿਨੀਮਮ ਈ ਐਮ ਆਈ ਬਣ ਗਈ। ਪਰ ਮਤਲਬ ਜਿਹੜੇ ਹਾਲਾਤ ਨੇ ਉਹ ਹਾਲਾਤ ਉਹ ਅਲਾਓ ਹੀ ਨਹੀਂ ਕਰਦੇ। Toll Tax ਇੰਨੇ ਆ, ਆਪਣਾ ਸ਼ੰਭੂ ਬਾਰਡਰ ਵਾਲਾ ਟੈਕਸ ਹੀ ਲੈ ਲਓ, ਅੱਜ ਤੋਂ ਦੋ ਸਾਲ ਪਹਿਲਾਂ ਉਹ ਮੇਰੇ ਖਿਆਲ 'ਚ ਤਿੰਨ ਸੌ ਸੱਤਰ ਜਾਂ ਅੱਸੀ ਰੁਪਏ ਦਾ Toll Tax ਸੀ ਉਹ, ਅੱਜ ਛੇ ਸੌ ਪੈਂਤੀ ਚਾਲੀ ਰੁਪਏ ਦਾ ਹੋ ਗਿਆ ਦੋ ਸਾਲਾਂ ਦੇ।
ਹੂੰ ਹੁਣ ਤਾਂ ਆਨਲਾਈਨ ਹੋ ਗਿਆ, ਮਾਲਕ ਨੂੰ ਸਾਰਾ ਕੁਝ ਪਤਾ ਲੱਗਦਾ ਟਰੱਕ ਕਿੱਥੋਂ ਗੁਜ਼ਰਿਆ।
ਨਹੀਂ ਪਤਾ ਤਾਂ ਲੱਗਦਾ, ਐਕਸਪੈਂਸ ਤਾਂ ਹੈਗੇ ਆ ਨਾ।
ਹਾਂ ਹਾਂ ਬਿਲਕੁਲ। ਨਹੀਂ, ਮਾਲਕ ਦਾ ਤੇ ਟਰੱਕ ਡਰਾਈਵਰ ਦਾ ਕੀ ਰਿਸ਼ਤਾ ਰਹਿੰਦਾ?
ਹਾਂ ਮੈਂ ਤਾਂ ਗੱਲ
ਅਕਸਰ ਕਹਿੰਦੇ ਨੇ ਕਿ ਮਾਲਕ ਤਾਂ ਤਰੱਕੀ ਕਰ ਜਾਂਦਾ।
ਨਹੀਂ ਵਧੀਆ ਕੋਈ ਮਤਲਬ ਐਸਾ ਕੁਛ ਨਹੀਂ ਹੈ, ਮਤਲਬ ਇਹ ਸਭ ਉਹ ਕੁਛ ਕੁ ਜਿਵੇਂ ਕਹਿੰਦੇ ਆ ਨਾ ਵੀ ਉਹ ਇੱਕ ਮੱਝ ਲਿਬੜੀ ਸਾਰੇ ਛੱਪੜ ਨੂੰ ਲਬੇੜ ਦਿੰਦੀ ਆ।
ਹਾਂ,
ਕੋਈ ਕੋਈ ਹਰ ਇੱਕ ਥਾਂ ਤੇ ਹੁੰਦੀਆਂ ਸਾਰੀਆਂ ਚੀਜ਼ਾਂ ਤੇ ਇੱਕੋ ਜਿਹੀਆਂ ਹੁੰਦੀਆਂ
ਨਹੀਂ ਡਰਾਈਵਰ ਤਾਂ ਦਸ ਪੰਦਰਾਂ ਹਜ਼ਾਰ ਤੋਂ ਅੱਗੇ ਨਹੀਂ ਵਧਿਆ,
ਨਹੀਂ। ਚੰਗੇ ਡਰਾਈਵਰ ਬਣਾ ਲੈਂਦੇ ਆ, ਪੱਚੀ ਤੀਹ ਹਜ਼ਾਰ ਰੁਪਇਆ ਬਣਾ ਲੈਂਦੇ, ਮਤਲਬ ਬਣ ਜਾਂਦਾ ਉਹਨਾਂ ਨੂੰ ਕਮਿਸ਼ਨ ਬਣ ਜਾਂਦਾ।
ਬਣਾ ਲੈਂਦੇ ਮਤਲਬ।
ਹੋਰ ਵੀ ਮਤਲਬ ਸਾਡੇ ਵੱਲੋਂ ਵੀ ਹੁੰਦਾ, ਜਿਵੇਂ ਦਸ ਕੁ ਹਜ਼ਾਰ ਰੁਪਇਆ ਬਾਰਾਂ ਹਜ਼ਾਰ ਉਹਨਾਂ ਨੂੰ ਤਨਖਾਹ ਦੇਤੀ, ਮਹੀਨੇ ਦੇ ਦੋ ਟ੍ਰਿਪ ਲਾਤੇ, ਵੀ ਅਸੀਂ ਵੀ ਉਹਨਾਂ ਨੂੰ ਦੇ ਦਿੰਦੇ ਵੀ ਯਾਰ ਪੰਜ ਹਜ਼ਾਰ ਰੁਪਇਆ ਗੇੜੇ ਦਾ ਤੂੰ ਆਹ ਲੈ ਲਾ।
ਹੂੰ ਹੂੰ ਰਿਸ਼ਤਾ ਕਿਸ ਤਰ੍ਹਾਂ ਦਾ ਰਹਿੰਦਾ?
ਹਾਂ ਇਨਾਮ ਹੀ ਮਜ਼ਾ ਜੀ ਦੇ ਦਾਂਗੇ।
ਪਰੇਸ਼ਾਨੀ ਆਉਂਦੀ ਹੈ ਕਿਤੇ ਕਿਤੇ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜੇ ਉਂਗਲਾਂ ਬਰਾਬਰ ਤੇ ਨੇ, ਕਈ ਨੁਕਸਾਨ ਵੀ ਕਰ ਦਿੰਦੇ ਨੇ।
ਬਹੁਤ ਵਧੀਆ, ਕੋਈ ਦਿੱਕ- ਬਿਲਕੁਲ ਵੀ ਨਹੀਂ ਕਰ ਦਿੰਦੇ ਆ। ਫਿਰ ਮਾੜੇ ਡਰਾਈਵਰ ਆ ਨਹੀਂ, ਉਹਨਾਂ ਨੂੰ ਕੰਮ ਵੀ ਨਹੀਂ ਮਿਲਦਾ, ਘਰੇ ਬੈਠੇ ਰਹਿੰਦੇ ਆ।
ਇਕੱਲੇ ਡਰਾਈਵਰ ਮਾਲਕ ਵੀ ਮਾੜੇ ਹੋ ਸਕਦੇ ਆ,
ਮਾਲਕ ਦੇ ਮਾੜੇ ਹੋਣ ਤੋਂ ਭਾਵ ਤਾਂ ਯਾਰ ਮਤਲਬ ਨਹੀਂ, ਦੇਖੋ ਮਾਲਕ ਦੇ ਮਾੜੇ ਹੋਣ ਤੋਂ ਕਿਵੇਂ ਭਾਵ, ਮਾਲਕ ਦੇ ਮਾੜੇ ਹੋਣ ਤੋਂ ਭਾਵ ਤਾਂ ਇਹ ਹੈ ਵੀ ਤੁਸੀਂ ਡਰਾਈਵਰ ਨੂੰ ਪੇ ਨਹੀਂ ਦਿੰਦੇ।
ਕਿਉਂਕਿ ਬੰਦੇ ਦੀ ਆਰਥਿਕਤਾ ਵੀ ਡਿਸਾਈਡ ਕਰਦੀ ਹੈ। ਹਾਂ, ਮੈਂ ਉਹੀ ਗੱਲ ਕਰਦਾ ਨਾ,
ਹਾਂ, ਉਹ ਉਹ ਵੀ ਸਰਕਮਸਟੈਂਸ ਬਣ ਜਾਂਦੇ ਆ, ਹੋ ਸਕਦਾ ਕਿਤੇ ਹੋਇਆ ਹੋਵੇ ਇਹ।
ਕਿਉਂਕਿ ਜੇ ਉਹ ਕੁੰਡੀ ਲਾਉਂਦਾ, ਜੇ ਡਰਾਈਵਰ ਕੁੰਡੀ ਲਾਉਂਦਾ ਤੇ ਇਹਦਾ ਮਤਲਬ ਮਾਲਕ ਉਹਨੂੰ ਪੇ ਨਹੀਂ ਕਰ ਰਿਹਾ ਹੈਗਾ।
ਹਾਂਜੀ, ਨਹੀਂ ਨਹੀਂ, ਕੁੰਡੀ ਦਾ ਸਵਾਲ ਨਹੀਂਗਾ ਇਹ ਤਾਂ, ਮਤਲਬ ਕੁੰਡੀ ਕੁੰਡੀ ਹੋਰ ਚੀਜ਼ ਆ ਅਸਲ ਦੇ ਵਿੱਚ। ਕੁੰਡੀ
ਨਹੀਂ, ਅਕਸਰ ਕਹਿ ਨਹੀਂ ਹੁੰਦੇ ਵੀ ਡਰਾਈਵਰ ਤੇਲ ਚੋਂ ਕੱਢ ਲਿਆ ਜਾਂ ਹੂੰ
ਨਹੀਂ, ਮੈਂ ਇਹੀ ਦੱਸਦਾ ਵੀ ਕੁੰਡੀ ਦਾ ਜਿਹੜਾ ਬੁਨਿਆਦੀ ਮਾਮਲਾ ਉਹ ਅਸੀਂ ਦੋ ਤਰ੍ਹਾਂ ਨਾਲ ਲੈਂਦੇ ਹਾਂ।
ਹੂੰ
ਵੀ ਇੱਕ ਤਾਂ ਇਹ ਹੈ ਵੀ ਮੰਨ ਲਓ ਤੁਸੀਂ ਗੱਡੀ ਦੇ ਵਿੱਚ ਚਾਲੀ ਟਨ ਲੋਡ ਪਾ ਲਿਆ ਤੇ ਤੁਸੀਂ ਮਾਲਕ ਨੂੰ ਆ ਕੇ ਦੱਸਿਆ ਵੀ ਅਸੀਂ ਤਾਂ ਜੀ ਅਠੱਤੀ ਟਨ ਹੀ ਪਾਇਆ, ਉਹ ਦੋ ਟਨ ਦੇ ਪੈਸੇ ਜਾਣੀ ਭਾੜੇ ਚੋਂ ਪੈਸੇ ਖਾਣੇ, ਐਕਚੁਅਲ ਦੇ ਵਿੱਚ ਫਰੇਟ ਹੈ, ਪੰਜਾਬੀ ਦਾ ਸ਼ਬਦ ਉਹ ਭਾੜਾ ਹੈ, ਕਿਰਾਇਆ ਨਹੀਂ ਹੁੰਦਾ, ਕਿਰਾਇਆ ਤਾਂ ਰੈਂਟ ਹੁੰਦਾ, ਜਿਹੜਾ ਭਾੜਾ ਹੁੰਦਾ ਫਰੇਟ ਹੁੰਦਾ, ਜਾਣੀ ਫਰੇਟ ਚੋਂ ਪੈਸੇ ਖਾਣੇ, ਡੀਜ਼ਲ ਚੋਂ ਪੈਸੇ ਖਾਣੇ।
ਜੀ ਹੂੰ ਹੂੰ ਜੀ
ਜੇ ਕੋਈ ਟਰੱਕ ਦੀ ਟੁੱਟ ਭੱਜ ਹੋ ਗਈ, ਉੱਥੇ ਕਹਿ ਤਾ ਵੀ ਜੇ ਸਾਡਾ ਦੋ ਹਜ਼ਾਰ ਦੀ ਦੋ ਹਜ਼ਾਰ ਲੱਗਿਆ ਦੋ ਹਜ਼ਾਰ ਆ, ਉਹ ਕਹਿ ਤਾ ਵੀ ਇਹ ਸਾਡਾ ਜੀ ਚਾਰ ਹਜ਼ਾਰ ਲੱਗਿਆ, ਇਹਨਾਂ ਨੂੰ ਅਸੀਂ ਕਰਪਸ਼ਨ ਕਹਿੰਦੇ ਹਾਂ।
ਹੂੰ
ਸਾਡੇ ਇਹ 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 ਜੇ ਕੋਈ ਡਰਾਈਵਰ ਨੇ ਮੰਨ ਲਓ ਦਸ ਹਜ਼ਾਰ ਖਰਚਾ ਆ ਗਿਆ ਟ੍ਰਿਪ ਦਾ, ਉਹਨੇ ਸਾਨੂੰ ਬਾਰਾਂ ਕਹਿ ਤਾ ਜਾਂ ਗਿਆਰਾਂ ਕਹਿ ਤਾ, ਇਹ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਅਸੀਂ ਆਪ ਵੀ ਦੇ ਦਿੰਦੇ ਹਾਂ। ਚੰਗੇ ਡਰਾਈਵਰ ਆ, ਉਹ ਲੋੜ ਹੀ ਨਹੀਂ ਪੈਂਦੀ, ਜਿਵੇਂ ਦਸ ਹਜ਼ਾਰ ਖਰਚਾ ਆਇਆ ਉਹ ਕਹਿੰਦਾ ਬਾਈ ਮੇਰੇ ਕੋਲੇ ਨਹੀਂ ਬਚੇ, ਤੂੰ ਪੰਜ ਹਜ਼ਾਰ ਹੋਰ ਲੈ ਲੈ, ਕੋਈ ਉਹ ਕੋਈ ਚੱਕਰ ਨਹੀਂ ਹੁੰਦਾ, ਉਹ ਉਹ ਤੁਹਾਡਾ ਇੱਕ ਇੰਟਰਨਲ ਇੱਕ ਫਰੈਂਡਲੀ ਗੇਮ ਹੁੰਦੀ।
ਕਰਪਸ਼ਨ ਸਾਡੇ ਖੂਨ 'ਚ ਹੀ ਬੈਠੀ ਹੋਈ ਹੈ,
ਉਹ ਪਰ ਤਰੀਕਾਕਾਰ ਹੀ ਇਹੋ ਜਿਹੇ ਨੇ।
ਮਤਲਬ ਸਮਾਜ ਦੇ ਵਿੱਚ ਸਿਸਟਮ ਹੀ ਇਹ ਚੱਲ ਰਿਹਾ।
ਨਹੀਂ, ਮੈਂ ਕਹਿੰਦਾ ਉਹਨੂੰ ਕਰਪਸ਼ਨ ਹੈ ਹੀ ਨਹੀਂ ਨਾ।
ਹੂੰ
ਮੰਨ ਲਓ ਮੰਨ ਲਓ ਮੈਂ ਡਰਾਈਵਰ ਨੂੰ ਦਸ ਹਜ਼ਾਰ ਰੁਪਏ ਖਰਚਾ ਦੇਤਾ, ਉਹਦਾ ਉਹਨੇ ਬਾਰਾਂ ਹਜ਼ਾਰ ਖਰਚਾ ਦੇਤਾ, ਉਹਦਾ ਦਸ ਹਜ਼ਾਰ ਖਰਚਾ ਆਇਆ, ਉਹਦੇ ਕੋਲੇ ਦੋ ਹਜ਼ਾਰ ਰੁਪਏ ਬਚ ਗਿਆ।
ਹੂੰ ਜੀ
ਉਹਨੇ ਮੈਨੂੰ ਕਹਿ ਆ ਕੇ ਕਹਿਣਾ ਬਾਈ ਮੇਰੇ ਕੋਲੇ ਪੈਸੇ ਘੱਟ ਬਚੇ, ਮੈਨੂੰ ਹੋਰ ਦੇ ਦੇ, ਠੀਕ ਹੈ, ਉਹਨੂੰ ਮੈਂ ਦੋ ਹਜ਼ਾਰ ਦੇਤਾ, ਤਿੰਨ ਹਜ਼ਾਰ ਦੇਤਾ, ਗੱਲ ਮੁੱਕ ਗਈ।
ਹੂੰ ਜੀ
ਮਤਲਬ ਇਹ ਕਰਪਸ਼ਨ ਦਾ ਮਾਮਲਾ ਨਹੀਂ ਬਣਦਾ, ਇਹ ਤਾਂ ਮਤਲਬ ਇੱਕ ਜਿਵੇਂ ਆਪਾਂ ਕਹਿੰਦੇ ਲਵ ਅਫੇਅਰ ਹੀ ਆ, ਉਹ ਉਹ ਕੋਈ ਕਰਪਸ਼ਨ ਦਾ ਮਾਮਲਾ
ਹੂੰ ਸਮੱਸਿਆ ਕੀ ਆਉਂਦੀਆਂ ਨੇ ਅਕਸਰ? ਜਿਵੇਂ ਆਪਾਂ ਖੇਤੀ ਦੇ ਵੀ ਕਹਿੰਦੇ, ਖੇਤੀ ਜੋ ਕਰਨੀ ਆ ਤਾਂ ਉੱਥੇ ਵੀ ਸੱਪ ਦੀ ਸਰੀ ਦੀ ਫੇਹਣੀ ਪੈਂਦੀ ਹੈ ਤੇ ਟਰੱਕ ਡਰਾਈਵਿੰਗ ਵੀ ਇਹੀ ਹੈ। ਗੀਤ ਬਹੁਤ ਸਾਰੇ ਆਉਂਦੇ ਨੇ ਵੀ ਸੱਪ ਦੀ ਸਿਰੀ ਤੇ ਉੱਤੋਂ ਨੋਟ ਚੱਕਣੇ ਪੈਂਦੇ ਆ, ਡਰਾਈਵਰੀ ਕਰਨੀ ਸੌਖੀ ਨਹੀਂ ਹੈਗੀ।
ਸੌਖੀ ਨਹੀਂ ਡਰਾਈਵਰੀ ਵੱਲੋਂ।
ਤੇ ਅਕਸਰ ਸਮੱਸਿਆਵਾਂ ਇਹ ਤਾਂ ਹੈ ਨਹੀਂ ਬੰਦੇ ਨੇ ਸੀਟ ਤੇ ਬਹਿ ਕੇ, ਅਕਸਰ ਮੈਂ ਕਈ ਸੁਣਦਾ ਨਾ ਬੰਦਿਆਂ ਤੋਂ, ਕਹਿੰਦੇ ਯਾਰ ਡਰਾਈਵਰੀ ਹੈ, ਬਹਿ ਕੇ ਹੀ ਚਲਾਉਣਾ ਟਰੱਕ।
ਹੂੰ ਹੂੰ
ਸਮੱਸਿਆਵਾਂ ਤਾਂ ਆਉਂਦੀਆਂ ਨੇ, ਟਾਇਰ ਟਾਇਰ ਖਰਾਬ ਹੋ ਗਿਆ, ਟਾਇਰ ਫਟ ਗਿਆ।
ਉਹ ਜਿਵੇਂ ਜਿਵੇਂ ਪਾਤਰ ਸਾਹਿਬ ਦਾ ਸ਼ਾਇਰ ਸ਼ੇਰ ਹੈ, ਅਸੀਂ ਉਹਨਾਂ ਚੋਂ ਰਹੇ, ਅਸੀਂ ਉਹਨਾਂ ਚੋਂ ਹਾਂ ਜੋ ਸਦਾ ਸਫ਼ਰ 'ਚ ਰਹੇ, ਸਾਡੇ ਫਿਰ ਸਿਰ ਤੇ ਤਾਰਿਆਂ ਦਾ ਤਾਜ ਰਿਹਾ।
ਹਾਂ, ਸਾਡੇ ਸਿਰ ਤੇ ਤਾਰਿਆਂ ਦਾ ਥਾਲ ਆ। ਹਾਂ
ਸਮੱਸਿਆਵਾਂ ਮਤਲਬ ਸਫ਼ਰ ਦੀਆਂ ਸਮੱਸਿਆਵਾਂ ਤਾਂ ਸਾਨੂੰ ਵੈਸੇ ਹੀ ਬੁਨਿਆਦੀ ਤੌਰ ਤੇ ਹੀ ਪਤਾ ਵੀ ਸਫ਼ਰ ਦੇ ਵਿੱਚ ਵੈਸੇ ਹੀ ਸਮੱਸਿਆਵਾਂ ਬਹੁਤ ਨੇ।
ਹੂੰ
ਤੇ ਟਰੱਕ ਦਾ ਸਫ਼ਰ, ਬਾਕੀ ਜਿਵੇਂ ਹੁਣ ਸਰਕਾਰ, ਆਪਾਂ ਕਾਨੂੰਨ ਦੀ ਗੱਲ ਹੀ ਕਰਦੇ ਹਾਂ, ਆ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਹੋਰ ਕਾਨੂੰਨ ਲਿਆਂਦਾ, ਉਹ ਉਹ ਗਧੇ ਗਧੇ ਲੱਦਣ ਵਾਲੀ ਗੱਲ ਕਰਤੀ ਵੀ ਤੁਹਾਡਾ ਵਜ਼ਨ ਵਧਾਤਾ।
ਹੂੰ।
ਜਿਹੜਾ ਟਰੱਕ ਪਹਿਲਾਂ ਤੀਹ ਤੀਹ ਟਨ, ਅਠਾਈ ਸਤਾਈ ਟਨ ਜਿਹੜਾ ਟਰੱਕ ਪਾਸ ਸੀ ਬੁਨਿਆਦੀ ਤੌਰ ਤੇ, ਜਿਹੜਾ ਫੰਡਾਮੈਂਟਲੀ ਸਤਾਈ ਟਨ ਟਰੱਕ ਪਾਸ ਸੀ, ਉਹਦਾ ਵਜ਼ਨ ਵਧਾ ਕੇ ਹੁਣ ਚੌਂਤੀ ਟਨ ਕਰਤਾ ਸਰਕਾਰ।
ਹੂੰ। ਹੂੰ।
ਹੁਣ ਉਹਦੇ ਨਾਲ ਸਮੱਸਿਆਵਾਂ ਹੀ ਸਮੱਸਿਆਵਾਂ ਆਈਆਂ, ਟਾਇਰਾਂ ਦੀ ਕੰਡੀਸ਼ਨ ਉਹ ਹੈ, ਮਸ਼ੀਨਰੀ ਉਹ ਹੈ, ਸਾਰਾ ਕੁਝ ਹੀ ਉਹ ਹੈ, ਠੀਕ ਹੈ, ਰੋਡਸ ਉਹ ਨੇ, ਠੀਕ ਹੈ।
ਹੂੰ। ਹੂੰ।
ਉਹ ਫਿਰ ਟਰਾਲੀ, ਜਿਹੜੀ ਟਰਾਲੀ ਸਾਡੀ ਪਹਿਲਾਂ ਤੀਹ ਫੁੱਟ ਨਾਲ ਕੰਮ ਚੱਲ ਜਾਂਦਾ ਸੀ, ਉਹਦੀ ਥਾਂ ਤੇ ਉਹ ਵਜ਼ਨ ਵਧਾਉਣ ਨਾਲ ਹੁਣ ਸਾਡੀ ਟਰਾਲੀ ਚੌਂਤੀ ਪੈਂਤੀ ਟਨ, ਚੌਂਤੀ ਫੁੱਟ ਸਾਨੂੰ ਕਰਨੀ ਪੈ ਗਈ, ਹਨਾ।
ਹੂੰ। ਹੂੰ।
ਮਤਲਬ ਉਹ ਕਾਨੂੰਨ ਨੇ ਉਹ ਚੀਜ਼ਾਂ ਡਰਾਈਵਰ ਨੂੰ ਔਖਾ ਹੋ ਗਿਆ, ਟਾਇਰ ਉਹੀ ਨੇ, ਟਾਇਰ ਬਰਸਟ ਹੋ ਜਾਂਦੇ ਆ, ਪਾੜ ਜਾਂਦੇ ਆ, ਉਹਨਾਂ ਵਜ਼ਨ ਨਹੀਂ ਝੱਲਦੇ, ਹਨਾ।
ਹੂੰ। ਹੂੰ।
ਐਂ ਐਂ ਕਰਕੇ ਮਤਲਬ ਉਹ ਅਸੀਂ ਤਾਂ ਅੱਜ ਵੀ ਮੇਰੇ ਸਾਰੇ ਹੀ ਮੰਗ ਕਰਦੇ ਆਂ ਵੀ ਵੀ ਅੱਜ ਜਦੋਂ ਕਾਨੂੰਨ ਦੀ ਗੱਲ ਹੀ ਚੱਲੀ ਹੈ, ਇਹ ਬੁਨਿਆਦੀ ਮਾਮਲਾ ਹੋਰ ਆ ਗਿਆ ਬਈ ਉਸ ਕਾਨੂੰਨ ਨੂੰ ਵਾਪਸ ਲਿਆ ਜਾਵੇ, ਪਹਿਲਾਂ ਵਾਲੇ ਪੈਰਾਮੀਟਰ ਤੇ ਹੀ ਗੱਡੀਆਂ ਚਲਾਈਆਂ ਜਾਣ, ਕਿਉਂਕਿ ਉਹ ਉਹ ਕੋਈ ਫੈਸਲਾ ਬਹੁਤਾ ਤਰਕ ਸੰਗਤ ਨਹੀਂ। ਦੋ ਗੱਡੀਆਂ ਦੀ ਥਾਂ ਤੇ ਗੱਡੀਆਂ ਗੱਡੀਆਂ ਦਾ ਕੰਮ ਵੀ ਖੋਹ ਲਿਆ, ਜਿਹੜਾ ਵਜ਼ਨ ਪਹਿਲਾਂ ਤਿੰਨ ਗੱਡੀਆਂ ਲੈ ਕੇ ਜਾਂਦੀਆਂ ਸੀ ਹੁਣ ਉਹ ਦੋ ਲਿਜਾਣ ਲੱਗ ਗਈਆਂ, ਠੀਕ ਹੈ।
ਹੂੰ। ਹੂੰ।
ਟਰੱਕਾਂ ਨੂੰ ਕੰਮ ਮਿਲਣਾ ਬੰਦ ਹੋ ਗਿਆ, ਬਹੁਤ ਸਮੱਸਿਆਵਾਂ ਉਹਦੇ ਨਾਲ ਆ ਗਈਆਂ।
ਜੀ।
ਬਾਕੀ ਜਿਹੜੇ ਤੁਸੀਂ ਸਫ਼ਰ ਦੀ ਗੱਲ ਕਰਦੇ ਹੋ, ਸਫ਼ਰ ਦੇ ਵਿੱਚ ਮੇਰਾ ਖਿਆਲ ਹੈ ਹੁਣ ਕੋਈ ਕਿਉਂਕਿ ਵਜ਼ਨ ਵੱਧ ਗਿਆ, ਬਾਕੀ ਥੋੜ੍ਹੀ ਜਿਹੀ ਰੈਸ਼ਨੈਲਿਟੀ ਵੱਧ ਗਈ, Toll Tax ਤੇ ਖਰਚੇ ਵੱਧ ਗਏ, ਕੋਈ ਮਤਲਬ ਦੋ ਹੀ ਚੀਜ਼ਾਂ ਨੇ ਜਿਹੜੀਆਂ ਟਰੱਕ ਦੇ ਵਿੱਚ ਹੋਣੀਆਂ ਚਾਹੀਦੀਆਂ, ਜ਼ਰੂਰੀ ਹੈ ਮੈਂ ਇਹ ਸਮਝਦਾ। ਇੱਕ ਤਾਂ ਇਹ ਆ ਵੀ ਉਹ ਤੁਹਾਡਾ ਟਰੱਕ ਓਵਰਲੋਡ ਨਹੀਂ ਹੋਣਾ ਚਾਹੀਦਾ, ਇੱਕ ਉਹਦੀ ਡਾਕੂਮੈਂਟੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ।
ਹੂੰ।
ਅੱਜ ਜਿਹੜੇ ਨੱਬੇ ਫੀਸਦੀ ਟਰੱਕ ਰੋਡ ਤੇ ਚੱਲ ਰਹੇ ਆ ਉਹਨਾਂ ਦੇ ਵਿੱਚ ਇਹ ਦੋਨੇ ਚੀਜ਼ਾਂ ਪੂਰੀਆਂ ਨੇ, ਕਿਉਂਕਿ ਇਹ ਤੋਂ ਬਿਨਾਂ ਤੁਸੀਂ ਚੱਲ ਹੀ ਨਹੀਂ ਸਕਦੇ।
ਹੂੰ।
ਜੇ ਤੁਸੀਂ ਵਜ਼ਨ ਵੱਧ ਪਾਓਗੇ ਤੁਹਾਨੂੰ Toll Tax ਵਾਲਾ ਨਹੀਂ ਲੰਘਣ ਦੇਣਾ, ਜੇ ਤੁਹਾਡੇ ਡਾਕੂਮੈਂਟ ਪੂਰੇ ਨਹੀਂ ਹੈ, ਠੀਕ ਹੈ, ਤੁਹਾਡੀ ਗੱਡੀ ਨਹੀਂ ਪਹਿਲੀ ਗੱਲ ਕੋਈ ਲੋਡ ਕਰਵਾਉਂਦਾ, ਠੀਕ ਹੈ।
ਜੀ।
ਰਿਫਾਈਨਰੀ 'ਚ ਤੁਸੀਂ ਜਾਓ ਬਠਿੰਡੇ, ਤੁਹਾਡੇ ਡਾਕੂਮੈਂਟ ਪੂਰੇ ਚਾਹੀਦੇ, ਤੁਹਾਡੀ ਗੱਡੀ ਲੋਡ ਚਾਹੀਦੀ ਹੈ, ਕੋਈ ਟਰਾਂਸਪੋਰਟ ਵਾਲਾ ਤੁਹਾਡੀ ਗੱਡੀ ਨਹੀਂ, ਜਾਣੀ ਇਨ ਇਹਨਾਂ ਦੋ ਮਾਮਲਿਆਂ ਤੋਂ ਬਿਨਾਂ ਤੁਹਾਡੀ ਗੱਡੀ ਚੱਲ ਨਹੀਂ ਸਕਦੀ, ਠੀਕ ਹੈ।
ਹੂੰ।
ਤਾਂ ਮਤਲਬ ਹੁਣ ਜਿਹੜੇ ਹੈਗੇ ਆ, ਮੈਂ ਇਹੀ ਸਰਕਾਰ ਨੂੰ ਬੇਨਤੀ ਕਰਦਾ ਵੀ ਤੁਸੀਂ ਨਵੇਂ ਨਵੇਂ ਸਖਤੀ ਤਾਂ ਕਾਨੂੰਨ ਤੇ ਲੈ ਕੇ ਆਉਣੇ ਆ, ਤੁਸੀਂ ਜਿਹੜਾ ਵਜ਼ਨ ਤੁਸੀਂ ਵਧਾਇਆ ਉਹਨੂੰ ਘਟੋ, ਜਿਹੜੇ ਤੁਹਾਡੇ ਇੰਟਰ ਸਟੇਟ ਬੈਰੀਅਰ ਸ਼ਰੇਆਮ ਹਜ਼ਾਰਾਂ ਲੱਖਾਂ ਹਜ਼ਾਰਾਂ ਕਰੋੜ ਦੀ ਜਿੱਥੇ ਕਰਪਸ਼ਨ ਹੋ ਰਹੀ ਹੈ ਉਹਨੂੰ ਬੰਦ ਕੀਤਾ ਜਾਵੇ, ਤੇ ਜਿਹੜਾ ਹੈਗਾ ਇੱਕ ਟਰਾਂਸਪੇਰੈਂਸੀ ਲਿਆਂਦੀ ਜਾਵੇ। ਜਿਹੜੀ ਤੁਸੀਂ ਸਫ਼ਰ ਦੀ ਗੱਲ ਕਰਦੇ ਹੋ, ਹੁਣ ਮੇਰਾ ਖਿਆਲ ਟਰੱਕ ਵੀ ਏਸੀ ਹੋ ਗਏ, ਵਧੀਆ ਹੋ ਗਈ ਮਸ਼ੀਨਰੀ, ਕੁਛ ਦਿੱਕਤਾਂ ਉਹ ਵਜ਼ਨ ਵਧਣ ਨਾਲ ਜਿਹੜੀਆਂ ਹੈਗੀਆਂ, ਇੱਕ ਤਾਂ ਉਹ ਹੈਗੀਆਂ, ਦੂਜਾ ਜਿਹੜਾ ਸਭ ਤੋਂ ਵੱਡਾ ਮਾਮਲਾ ਹੈ ਅੱਜ ਉਹ ਟਰੱਕਾਂ ਨੂੰ ਖਾਲੀ ਨਾ ਕਰਨ ਦਾ।
ਹੂੰ।
ਚਾਰ ਚਾਰ ਪੰਜ ਪੰਜ ਦਿਨ ਟਰੱਕ ਖੜੇ ਰਹਿੰਦੇ ਆ, ਕੋਈ ਉਹਨਾਂ ਨੂੰ ਖਾਲੀ ਨਹੀਂ ਕਰਾਉਂਦਾ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਸਟੋਰ ਬਣਾ ਕੇ ਰੱਖਿਆ ਜਾਂਦਾ। ਆ ਆ ਤਾਜ਼ਾ ਮਾਮਲਾ, ਮੇਰੀ ਗੱਡੀ ਰਾਜਪੁਰੇ ਪੰਜ ਦਿਨਾਂ ਦੀ ਖੜੀ ਹੈ, ਠੀਕ ਹੈ, ਹੁਣ ਵੀ ਦੇਖ ਲਓ ਜਾ ਕੇ ਖੜੀ ਹੈ, ਉਦੋਂ ਪਹਿਲਾਂ ਦੀਆਂ ਸੱਤ ਸੱਤ ਅੱਠ ਅੱਠ ਦਿਨਾਂ ਦੀਆਂ ਗੱਡੀਆਂ ਖੜੀਆਂ।
ਹੂੰ। ਜੀ।
ਮਤਲਬ ਕੁਛ ਕੁਛ ਚੀਜ਼ਾਂ ਦੇ ਵਿੱਚ ਮਤਲਬ ਤੁਸੀਂ ਇੱਕ ਟਰੱਕ ਵੈਲਫੇਅਰ ਸਕੀਮ ਬਣਾਓ, ਕੋਈ ਪਾਲਿਸੀ ਬਣਾਓ, ਹਨਾ। ਇੱਕ ਇੱਕ ਤੁਸੀਂ ਰੋਡ ਐਕਸੀਡੈਂਟ ਦਾ ਮਤਲਬ Toll Tax ਹੱਦ ਹੈ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਦੇ ਟੋਲ
ਹੂੰ। ਸਾਰਾ ਦਾਰੋਮਦਾਰ ਤੇ ਟਰੱਕ ਤੇ ਹੀ ਖੜਾ ਨਾ, ਜੇ ਕੋਈ ਸੂਈ ਤੱਕ ਵੀ ਪਹੁੰਚਣੀ ਹੈ ਘਰ ਤੱਕ।
ਟਰੱਕ ਸਾਰਾ। ਮੈਂ ਤਾਂ ਕਹਿੰਦਾ ਮੈਂ ਹੈਰਾਨ ਆ, ਮੇਰੇ ਕੋਲੇ ਪੰਜ, ਤੁਸੀਂ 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 ਹੈਪੀ ਜੀ ਹੈਰਾਨ ਹੋਵੋਗੇ, ਮੇਰੇ ਕੋਲੇ ਪੰਜ ਟਰੱਕ ਨੇ, ਇੱਕ ਮਹੀਨੇ ਦੇ ਮੈਂ ਕਿੰਨੇ ਟੋਲ ਕਿੰਨੇ ਟੋਲ ਦਿੰਦਾ ਹੋਊਗਾ ਤੁਹਾਨੂੰ ਪਤਾ?
ਹਾਂ। ਹੂੰ।
ਡੇਢ ਪੌਣੇ ਦੋ ਲੱਖ ਰੁਪਏ ਦੇ ਟੋਲ।
ਹੂੰ।
ਇੱਕ ਟਰੱਕ ਤੀਹ ਚਾਲੀ ਹਜ਼ਾਰ ਰੁਪਏ ਤੋਂ ਵੱਧ ਦੇ ਟੋਲ।
ਨਹੀਂ, ਆਮ ਜ਼ਿੰਦਗੀ ਵੀ ਇਹਨਾਂ ਚੀਜ਼ਾਂ ਤੇ ਖੜੀ ਹੈ। ਜੇ ਮੈਂ ਜਿਹੜੀ ਗੱਲ ਕਰ ਰਿਹਾ, ਜਿਵੇਂ ਹੁਣ
ਹਾਂ, ਤੇ ਜੇ ਜੇ ਮਤਲਬ ਉਹ ਮੇਰੀ ਗੱਲ ਸੁਣੋ ਵੀ ਜਦੋਂ ਸਾਰੀ ਤੁਸੀਂ ਆਹ ਦੋ ਦਿਨ ਦੀ ਹੜਤਾਲ ਹੋਈ ਟਰੱਕਾਂ ਦੀ, ਠੀਕ ਹੈ, ਦੋ ਦਿਨ ਦੀ ਹੜਤਾਲ ਦੇ ਨਾਲ ਕਿਵੇਂ ਹਾਹਾਕਾਰ ਮੱਚ ਗਈ ਲੋਕਾਂ ਦੇ ਵਿੱਚ, ਠੀਕ ਹੈ, ਸਾਰਾ ਕੁਝ ਹੀ ਬੰਦ ਹੋ ਜੂ, ਤੁਹਾਡੀ ਸਬਜ਼ੀ ਬੰਦ ਹੋ ਜੂ, ਤੁਹਾਡੀ ਮੈਂ ਕਹਿੰਦਾ ਲਾਈਫ ਲਾਈਨ ਹੀ ਖਤਮ ਹੋ ਜੂ।
ਹੂੰ ਹੂੰ ਅਕਸਰ ਜਿਵੇਂ ਬੰਦੇ ਆਪਣੇ ਪਹਾੜਾਂ 'ਚ ਜਾਂਦੇ ਆ, ਉਹ ਕਹਿੰਦੇ ਕਿ ਪਹਾੜਾਂ 'ਚ ਚੀਜ਼ ਮਹਿੰਗੀ ਆ, ਤੇ ਕਹਿੰਦੇ ਕਿ ਪਹੁੰਚੀ ਔਖੀ ਆ।
ਹਾਂ ਹਾਂ ਪਰ ਉਹ ਟਰਾਂਸਪੋਰਟੇਸ਼ਨ ਔਖੀ ਹੈ, ਟਰਾਂਸਪੋਰਟੇਸ਼ਨ ਔਖੀ ਹੈ, ਅਵੇਲੇਬਿਲਟੀ ਔਖੀ ਹੈ, ਉਹਦੇ ਨਾਲ ਹੀ ਚੀਜ਼ਾਂ ਮਹਿੰਗੀਆਂ ਹੁੰਦੀਆਂ।
ਹਾਂ। ਹੂੰ। ਅੱਛਾ, ਇਸ ਖੇਤਰ ਦੇ ਵਿੱਚ ਜੇ ਆਪਾਂ ਪੰਜਾਬ 'ਚ ਗੱਲ ਕਰੀਏ ਜਾਂ ਆਪਣੇ ਦੇਸ਼ 'ਚ ਗੱਲ ਕਰੀਏ, ਮੁੰਡੇ ਕੁੜੀਆਂ ਜਾਂ ਜਿਹੜੇ ਆਉਣਾ ਚਾਹੁੰਦੇ ਇਸ ਖੇਤਰ 'ਚ, ਉਹ ਇਹਨੂੰ ਮਾੜਾ ਸਮਝਦੇ ਆ, ਪਰ ਵਿਦੇਸ਼ 'ਚ ਜਾ ਕੇ, ਅਮਰੀਕਾ ਕੈਨੇਡਾ ਜਾ ਕੇ ਕਹਿੰਦੇ ਅਸੀਂ ਟਰੱਕ ਚਲਾਉਣੇ ਜੀ, ਸਾਡਾ ਮਾਣ ਆ।
ਤੇ ਮੇਰਾ ਖੁਦ ਦਾ ਬ੍ਰਦਰ ਇੱਥੇ ਉਹ ਇੱਥੇ ਸ਼ਾਹੂਕਾਰ ਸੀ, ਉੱਥੇ ਜਾ ਕੇ ਟਰੱਕ ਚਲਾਉਂਦਾ, ਸਾਰੇ ਹੀ ਚਲਾਉਂਦੇ ਆ।
ਨਹੀਂ, ਉੱਥੇ ਮਾਣ ਕਿਉਂ ਕਰਦੇ, ਇੱਥੇ ਕਿਉਂ ਨਹੀਂ ਕਰਦੇ?
ਗੱਲ ਤੁਹਾਡੀ ਰਿਸਪੈਕਟ ਦੀ ਹੈ, ਤੁਹਾਡੇ ਮਤਲਬ ਉਹ ਆਬਲੀਗੇਸ਼ਨਸ ਦੀ ਹੈ, ਜਿਹੜੀਆਂ ਜਿਹੜੀਆਂ ਡਿਫੀਕਲਟੀਜ਼ ਆ ਉਹਨਾਂ ਦੀ ਹੈ।
ਉੱਥੇ ਰਿਸਪੈਕਟ ਹੈ,
ਉੱਥੇ ਰਿਸਪੈਕਟ ਹੈ ਬਹੁਤ ਜ਼ਿਆਦਾ ਹੈ, ਬਿਲਕੁਲ ਨਹੀਂ ਹੈ।
ਇੱਥੇ ਰਿਸਪੈਕਟ ਨਹੀਂ ਹੈ।
ਇੱਥੇ ਮੈਂ ਕਹਿੰਦਾ ਵੀ ਟਰੱਕ ਪੰਜਾਹ ਲੱਖ ਦਾ ਹੁੰਦਾ, ਉਹ 'ਚ ਪੰਜਾਹ ਲੱਖ ਦਾ ਮਾਲ ਹੁੰਦਾ, ਇੱਕ ਕਰੋੜ ਰੁਪਈਏ ਦਾ ਉਹ ਸਾਰਾ ਸਿਸਟਮ ਹੁੰਦਾ। ਦੁਕਾਨ ਵਾਲਾ ਕਹਿੰਦਾ ਚੱਲ ਪਰੇ ਲੈ ਕੇ ਜਾ, ਮੈਂ ਦੇਖੂੰਗਾ ਮੈਂ ਜਦੋਂ ਕਦੋਂ ਖਾਲੀ ਕਰਾਉਣਾ, ਮੇਰੀ ਮਰਜ਼ੀ।
ਹੂੰ।
ਟ੍ਰੈਫਿਕ ਵਾਲਾ ਮੁਲਾਜ਼ਮ ਕਿਵੇਂ ਟਰੱਕਾਂ ਤੋਂ ਸ਼ਰੇਆਮ ਇੰਟਰਸਟੇਟ ਬੈਰੀਅਰ ਦੀ ਮੈਂ ਗੱਲ ਕੀਤੀ ਹੈ, ਕਿਵੇਂ ਐਂਟਰੀਆਂ ਦੇ ਨਾਂ ਤੇ ਐਮਪੀ ਦੇ ਵਿੱਚ ਤੁਸੀਂ ਜਾਓ, ਪਹਿਲਾਂ ਇੰਟਰਸਟੇਟ ਬੈਰੀਅਰ ਟੱਪੋ, ਉੱਥੇ ਲੁੱਟ, ਥਾਂ ਥਾਂ ਜਬਲਪੁਰ ਨਾਕਾ ਲੱਗਿਆ ਜੀ, ਆ ਆ ਜੀ ਝਾਂਸੀ ਵਾਲਾ ਖੜਾ ਜੀ, ਆ ਗਵਾਲੀਅਰ ਵਾਲਾ ਖੜਾ ਜੀ। ਇਹ ਮੈਂ ਕਹਿੰਦਾ ਕੋਈ ਇਹ ਇਹ ਕੋਈ ਤਰੀਕਾਕਾਰ ਹੈ ਸਰਕਾਰ ਦੀ? ਕਿੱਥੇ ਹੈ ਸਰਵੀਲੀਅੰਸ? ਪਤਾ ਨਹੀਂ ਲੱਗਦਾ ਸਰਕਾਰ ਨੂੰ ਕੀ ਹੋਈ ਜਾਂਦਾ।
ਇਹ ਇਸੇ ਕਰਕੇ ਨਹੀਂ ਚਲਾਉਣਾ ਚਾਹੁੰਦੇ ਮੁੰਡੇ ਟਰੱਕ ਇੱਥੇ।
ਨਹੀਂ ਚਲਾਉਣਾ ਚਾਹੁੰਦਾ। ਮੈਂ ਕਹਿੰਦਾ ਬਰਡਨ ਹੀ ਇੰਨਾ ਤੁਹਾਨੂੰ ਖੁਦ ਨੂੰ, ਟਰੱਕ ਟਰੱਕ ਵਾਲੇ ਬੰਦੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਠੀਕ ਹੈ, ਪਤਾ ਹੀ ਨਹੀਂ ਕਿਹਨੇ ਰੋਕ ਲੈਣੀ ਹੈ, ਕੀ ਉਹਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ।
ਹੂੰ।
ਕੋਈ ਮਾੜਾ ਜਿਹਾ ਕਿਸੇ ਨੇ ਮੋਟਰਸਾਈਕਲ ਲਿਆ ਕੇ ਪਿੱਛੋਂ ਮਾਰਿਆ, ਉਹ ਕਸੂਰਵਾਰ ਟਰੱਕ ਵਾਲਾ। ਪਹਿਲਾਂ ਮੋਟਰਸਾਈਕਲ ਵਾਲਿਆਂ ਨਾਲ ਨਿਬੜੋ, ਫਿਰ ਪੁਲਿਸ ਵਾਲਿਆਂ ਨਾਲ ਨਿਬੜੋ। ਹੱਦ ਹੀ ਹੈ ਕੋਈ, ਮਤਲਬ ਕੋਈ ਜਿਉਣ ਥੋੜਾ ਹੈ ਜਿਵੇਂ ਪੰਜਾਬੀ ਚ ਕਹਿ ਦਈਏ ਸਿੱਧੀ ਗੱਲ।
ਦੋਸ਼ ਬਹੁਤ ਲੱਗਦੇ ਨੇ ਟਰੱਕਾਂ ਵਾਲਿਆਂ ਤੇ। ਨਸ਼ੇ ਵਾਲੀ ਗੱਲ ਤੁਸੀਂ ਕਰਿਆ ਕਿ ਵੀ ਸਾਰੀਆਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕੋਈ ਕਰਦਾ ਵੀ ਹੋ ਸਕਦਾ ਤੇ ਬਹੁਤੇ ਨਹੀਂ ਵੀ ਕਰਦੇ ਹੈਗੇ, ਕਿਉਂਕਿ ਬਹੁਤ ਔਖਾ ਕੰਮ ਆ।
ਹੂੰ ਹਾਂ ਹਾਂ ਮੈਕਸੀਮਮ ਨਹੀਂ ਕਰਦੇ, ਮੈਂ ਨਹੀਂ ਮੈਕਸੀਮਮ ਨਹੀਂ ਕਰਦੇ, ਮੈਂ ਤਾਂ ਇਹੀ ਕਹਿਣਾ ਨਹੀਂ ਕਰਦੇ।
ਹੂੰ। ਪਰ ਇੱਕ ਦੋਸ਼ ਇਹ ਵੀ ਲੱਗਦਾ ਹੈਗਾ ਇੱਜ਼ਤ ਨੂੰ ਲੈ ਕੇ, ਜੇ ਪੰਜਾਬ 'ਚ ਕੋਈ ਮੁੰਡਾ ਟਰੱਕ ਚਲਾਉਂਦਾ ਤੇ ਰਿਸ਼ਤਿਆਂ ਨੂੰ ਬਹੁਤ ਔਖਾ ਦੇਖਿਆ ਜਾਂਦਾ ਕਿ ਰਿਸ਼ਤਾ ਨਹੀਂ ਹੁੰਦਾ ਟਰੱਕ ਵਾਲੇ ਨੂੰ।
ਹਾਂ
ਕਹਿੰਦੇ ਕਿ ਇੱਜ਼ਤ ਦੇ ਸਕੇ ਨਹੀਂ ਹੁੰਦੇ ਕਿ ਬਾਹਰ ਜਾ ਕੇ ਇਹ ਉਸ ਤਰ੍ਹਾਂ ਬਿਹੇਵ ਕਰਦੇ ਨੇ, ਉਸ ਤਰ੍ਹਾਂ ਰਹਿੰਦੇ ਨੇ ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਜੀਬੀ ਰੋਡ ਹੈ ਜਾਂ ਰੈੱਡ ਲਾਈਟ ਏਰੀਏ ਨੇ।
ਦੇਖੋ ਅੱਜ ਮੈਨੂੰ ਨਹੀਂ ਲੱਗਦਾ, ਕਿਉਂਕਿ
ਕਿਤਾਬਾਂ 'ਚ ਬਿਆਨ ਹੋਇਆ ਵੀ ਆ।
ਦੇਖੋ ਅੱਜ ਕੱਲ ਸਰਵੀਲੀਅੰਸ ਮਾਲਕ ਦੀ ਵੀ ਇੰਨੀ ਹੈ, ਇੰਨਾ ਇੰਨਾ ਟਾਈਮ ਕਿਹਦੇ ਕੋਲੇ ਆ? ਦੇਖੋ ਕਰੈਕਟਰ ਤਾਂ ਤੁਹਾਡਾ, ਮੰਨ ਲਓ ਕੋਈ ਡਰਾਈਵਰ ਨਹੀਂ ਹੈ, ਕੀ ਤੁਸੀਂ ਉਹਦੇ ਉਹਦੇ ਕਰੈਕਟਰ ਦੀ ਗਾਰੰਟੀ ਦੇ ਸਕਦੇ ਹੋ?
ਹੂੰ।
ਮਤਲਬ ਕੁਛ ਚੀਜ਼ਾਂ ਲੋਕ ਕਥਾ ਬਣ ਜਾਂਦੀਆਂ, ਕਹਾਣੀਆਂ ਬਣ ਜਾਂਦੀਆਂ ਵੀ ਡਰਾਈਵਰ ਬਾਹਰ ਜਾਂਦੇ ਆ, ਪੰਦਰਾਂ ਪੰਦਰਾਂ ਦਿਨ ਬਾਹਰ ਜਾਂਦੇ ਆ, ਪੰਜਾਬੀਆਂ ਦੇ ਵਿੱਚ ਪ੍ਰਵਾਸ ਪਿਆ, ਪੰਜ ਪੰਜ ਸਾਲ ਨਹੀਂ ਮੁੜਦੇ, ਉਹਨਾਂ ਦੀ ਕੋਈ ਗਰੰਟੀ ਲੈ ਸਕਦਾ?
ਮਸਲਾ ਤਾਂ ਰੋਟੀ ਦਾ।
ਮਸਲਾ ਤਾਂ ਰੋਟੀ ਦਾ।
ਹੂੰ
ਮਤਲਬ ਇਹ ਇਹਨਾਂ ਚੀਜ਼ਾਂ ਨੂੰ ਤੁਸੀਂ ਜਦੋਂ ਲੰਬਾ ਹੋ ਜਾਊਗਾ ਇਹਨੂੰ, ਮਤਲਬ ਉਹ ਉਹ ਜੇ ਮਸਾਇਲੇ ਤਸੱਵੁਫ ਜੇ ਤੇਰਾ ਬਿਆਨ ਗਾਲਿਬ ਹਮ ਤੁਮਕੋ ਬਲੀ ਸਮਝਦੇ ਜੋ ਨਾ ਬਾਦ ਖੁਆਰ ਹੋਤਾ।
ਹੂੰ
ਠੀਕ ਹੈ। ਉਹ ਜੇ ਨਾ ਇਹ ਦਾਰੂ ਦੂਰੂ ਪੀਣੀ ਹੋਵੇ ਤਾਂ ਉਹ ਕਹਿੰਦੇ ਵੀ ਬਲੀ ਤੂੰ ਸ਼ਰਾਬ ਪੀਂਦਾ ਕਰਕੇ ਥੋੜਾ ਜਿਹਾ ਮਾੜਾ ਤੈਨੂੰ ਗਿਣਦੇ ਆ, ਜੇ ਨਾ ਹੋਵੇ ਡਰਾਈਵਰ ਫਿਰ ਘਰੇ ਬੈਠਾ ਚੰਗਾ, ਜੋ ਰੁਜ਼ਗਾਰ ਪਿਆ ਤਾਂ ਉਹ ਮਾੜਾ।
ਹੂੰ ਉਹ ਮਾੜਾ ਜਿਹੜਾ ਕੰਮ ਕਰਦਾ ਹੈ। ਬਹੁਤ ਬਹੁਤ ਸ਼ੁਕਰੀਆ ਰਿੰਕੂ ਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ, ਮੇਰੇ ਸਤਿਕਾਰਤ ਨੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਏ, ਗੱਲਬਾਤ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਮਿਹਰਬਾਨੀ।
ਲਓ ਜੀ, ਇਹ ਸੀ ਦਿਲਦਾਰ ਬੰਦੇ, ਟਰੱਕ ਵਾਲੇ, ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਿਆਨ ਕੀਤੀ ਹੈ ਕਿ ਜੋ ਦੋਸ਼ ਲੱਗਦੇ ਉਹ ਨਹੀਂ ਉਸ ਤਰ੍ਹਾਂ ਦੇ ਨਹੀਂ ਹੈ, ਇਹ ਵੀ ਆਮ ਜ਼ਿੰਦਗੀ ਦੇ ਲੋਕ ਨੇ। ਇਹਨਾਂ ਨਾਲ ਮੁਹੱਬਤ ਪਿਆਰ ਨਾਲ ਪੇਸ਼ ਆਇਆ ਕਰੋ ਜਿੱਥੇ ਵੀ ਤੁਹਾਨੂੰ ਟੱਕਰਦੇ ਨੇ। ਅਕਸਰ ਅਸੀਂ ਛੋਟੀ ਗੱਡੀ ਵਾਲੇ ਟਰੱਕ ਵਾਲੇ ਨੂੰ ਹੀ ਸਮਝਦੇ ਹਾਂ, ਜਿਵੇਂ ਉਹਨਾਂ ਨੇ ਕਿਹਾ ਕਿ ਲੱਖਾਂ ਦਾ ਕਰੋੜਾਂ ਦਾ ਸਮਾਨ ਹੁੰਦਾ ਵਿੱਚ, ਪਰ ਇਹਨਾਂ ਨਾਲ ਹੀ ਰਿਸਪੈਕਟ ਨਾਲ ਪੇਸ਼ ਆਉਣਾ ਚਾਹੀਦਾ, ਇਹਨਾਂ ਦੀ ਗੱਲ, ਇਹਨਾਂ ਦੇ ਮਸਲੇ ਸੁਣਨੇ ਚਾਹੀਦੇ ਆ। ਮੇਰੇ ਪਿੰਡ ਦੇ ਸੀ, ਮੇਰੇ ਸਤਿਕਾਰਤ ਨੇ ਅੰਕਲ ਕੌਰ ਸਿੰਘ, ਰਿੰਕੂ ਜੀ ਤੇ ਬਾਈ ਕਰਮਜੀਤ ਜੀ ਤੇ ਬਾਕੀ ਮੇਰੇ ਮਿੱਤਰ। ਇਸੇ ਤਰ੍ਹਾਂ ਦੇਖਦੇ ਰਹੋ ਸਾਡਾ ਪ੍ਰੋਗਰਾਮ ਦਿਲਦਾਰ ਬੰਦੇ, ਕੈਮਰਾਮੈਨ ਮਲਕੀਤ ਤੇ ਮਨਪ੍ਰੀਤ ਦੇ ਨਾਲ ਹੈਪੀ ਭਗਤਾ।